ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਵੀਰ ਸੁਖਦੇਵ ਸਿੰਘ ਉਹਨਾਂ ਦੇ ਘਰੋਂ ਬਣਾਈਆਂ ਨੇ। ਤੇ ਮਾਲ ਵੀਰ ਪਸ਼ੂ ਵਪਾਰ ਦਾ ਕਿੱਤਾ ਕਰਦਾ, ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਦੋ ਚਾਰ ਨਗ ਆਉਂਦੇ ਜਾਂਦੇ ਰਹਿੰਦੇ ਆ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ 5 ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਤੁਸੀਂ ਮੱਝਾਂ ਝੋਟੀਆਂ ਦੇਖੋਗੇ, ਤਿੰਨ ਵਹਿੜਾਂ, ਇੱਕ ਮੱਝ ਸੱਜਰ ਸੂਈ ਹੈ, ਕੋਈ ਕੱਚਾ ਬੌਲਾ, ਕੱਚੇ ਬੌਲੇ ਦੇ ਵਿੱਚ, ਕੱਚੇ ਦੁੱਧ ਦੇ ਵਿੱਚ ਜਿਹੜੀ ਹੁਣ ਚੱਲ ਰਹੀ ਆ। ਇੱਕ ਤੋਕੜ ਗੱਬਣ ਤੁਹਾਨੂੰ ਝੋਟੀ ਦਿਖਾ ਦਿਆਂਗੇ ਤੇ ਇੱਕ ਤੋਕੜ ਗੱਬਣ ਵਹਿੜ, ਇੱਕ ਸੱਜਰ ਸੂਣ ਵਾਲੀ ਵਹਿੜ ਦਿਖਾ ਦਾਂਗੇ ਤੇ ਇੱਕ ਸੂਈ ਸਵਾਈ ਵਹਿੜ ਦਿਖਾ ਦਿਆਂਗੇ, ਠੀਕ ਹੈ ਜੀ। ਇਹ ਟੋਟਲ ਜਿਹੜੇ ਆ ਪੰਜ ਨਗ ਹੋਣਗੇ।
ਥੋੜੀ ਜੀ ਤੇ ਲਿਆ ਦੂਜੀ ਥੋੜੀ ਜੀ ਤੇ ਫੀਡ ਲਾ ਕੇ ਲਿਆਵੀਂ ਬਟਨ ਜੀ
ਸੋ ਪੰਜਾਂ ਨਗਾਂ ਦੀ ਡਿਟੇਲ ਸੁਖਦੇਵ ਸਿੰਘ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ ਕਰ ਦਿਆਂਗੇ।
ਉਧਰ ਪਈ ਨੰਬਰ।
ਤਰਨਤਾਰਨ ਤੋਂ ਦੋਸਤੋ ਕੋਈ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਨੋਚਾਹਲ, ਦਾਲੇ ਕੇ ਪਿੰਡ ਵੀ ਥੋੜੀ ਦੂਰੀ ਤੇ ਆ, ਇਧਰੋਂ ਸ਼ਕੀਰਾ ਪਿੰਡ ਵੀ ਲਾਗੇ ਆ, ਠੀਕ ਆ ਜੀ। ਤੇ ਜਿਹੜੀ ਤਰਨਤਾਰਨ ਸਾਹਿਬ ਤੋਂ ਦਿਆਲਪੁਰੇ ਨੂੰ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਮਾਨੋਚਾਹਲ ਤੇ ਬਾਹਰ ਹਵੇਲੀਆਂ ਵੀਰ ਸੁਖਦੇਵ ਸਿੰਘ ਹੋਣਾਂ ਦੀਆਂ। ਆਓ ਕਰ ਲੈਂਦੇ ਆ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਸੁਖਦੇਵ, ਸਤਿ ਸ੍ਰੀ ਅਕਾਲ ਭਰਾ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ ਸੁਖਦੇਵ, ਠੀਕ ਠਾਕ ਵੀਰ?
ਵਧੀਆ ਵੀਰ ਜੀ, ਵਧੀਆ।
ਠੀਕ ਆ।
ਹੋਰ ਤੁਸੀਂ ਸੁਣਾਓ?
ਅੱਛਾ ਸੁਖਦੇਵ, ਵਪਾਰ ਦਾ ਕੰਮ ਵੀਰ ਇਸੇ ਤਰ੍ਹਾਂ ਰੂਟੀਨ 'ਚ ਚੱਲਦਾ ਰਿਹਾ?
ਹਾਂਜੀ ਹਾਂਜੀ, ਚੱਲਦਾ ਰਿਹਾ, ਆਉਂਦੇ ਜਾਂਦੇ ਰਹੇ, ਇਹਦਾ ਲੋਕ ਲੱਗਲ ਮਾਲ ਵਿਕੀ ਗਿਆ ਤੇ ਮੈਂ ਕਿਹਾ ਅੱਜ ਰਾਜ ਸੰਧੂ ਨੂੰ ਯਾਦ ਕਰੀਏ।
ਆਉਂਦੇ ਜਾਂਦੇ ਰਹੇ ਪਸ਼ੂ ਇਸੇ ਤਰ੍ਹਾਂ ਹੀ? ਠੀਕ ਹੈ ਵੀਰੇ। ਆ ਨਹੀਂ ਆਉਣਾ ਚਾਹੀਦਾ, ਕਿਉਂ ਬੜੇ ਪਸ਼ੂ ਪਾਏ ਆ ਪਹਿਲਾਂ, ਬੜੀਆਂ ਵੀਡੀਓ ਆਪਾਂ ਦਿਖਾਈਆਂ ਨੇ।
ਹਾਂਜੀ ਹਾਂਜੀ, ਇਮਾਨਦਾਰੀ। ਹਾਂਜੀ ਹਾਂਜੀ, ਬਥੇਰਾ ਮਾਲ ਵੇਚਦੇ ਰਹੇ ਆ, ਨਾਲੇ ਇਹ ਮਾਲ ਵਿਕਦਾ ਰਿਹਾ, ਨਾਲ ਨਾਲ ਆਉਂਦਾ ਰਿਹਾ, ਵਿਕ ਜਾਂਦਾ ਰਿਹਾ। ਤੇ ਮੇਰਾ ਅੱਜ ਮਨ ਕਰਦਾ ਸੀ, ਮੈਂ ਕਿਹਾ ਰਾਜ ਸੰਧੂ ਸੱਦਣਾ ਕਰੇ।
ਆ ਠੀਕ ਆ। ਆ ਨਹੀਂ ਨਹੀਂ, ਚੰਗੀ ਗੱਲ ਵੀਰੇ, ਆਉਣਾ ਚਾਹੀਦਾ ਸਾਹਮਣੇ ਭੈਣ ਭਰਾਵਾਂ ਦੇ, ਕਿਉਂ ਮਾਲ ਜਦੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਤੇ ਲਿਆਉਣੇ ਆ ਤੇ ਫਿਰ ਆਪਾਂ ਨੂੰ ਵੇਚਣੇ ਚਾਹੀਦੇ ਆਨਲਾਈਨ ਵੀ।
ਹਾਂਜੀ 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 ਹਾਂਜੀ, ਬਸ ਬਸ, ਹੁਣ ਕੋਈ ਨਹੀਂ, ਤੁਹਾਨੂੰ ਤੀਜੇ ਚੌਥੇ ਦਿਨ ਯਾਦ ਕਰਿਆ ਕਰਾਂਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਮੈਂ ਨਾ ਵੇਟ ਉੱਤੇ ਬਹੁਤ ਸਾਰੇ ਪਸ਼ੂ ਪਹਿਲਾਂ ਦਿਖਾਉਂਦੇ ਰਹੇ ਆ ਤੇ ਦੂਜੇ ਤੀਜੇ ਦਿਨ ਹੀ ਆਪਾਂ ਵੀਡੀਓ ਸੁੱਟਦੇ ਰਹੇ
ਵਿਖਾਉਂਦੇ ਰਹੇ, ਪਾਉਂਦੇ ਰਹੇ, ਪਾਉਂਦੇ ਰਹੇ, ਹੁਣ ਵੀ ਤੀਜੇ ਦਿਨ ਚੌਥੇ ਦਿਨ ਵੀਡੀਓ ਪਾਇਆ ਕਰਾਂਗੇ।
ਆ। ਬਿਲਕੁਲ ਬਿਲਕੁਲ।
ਹਾਂਜੀ,
ਤੇ ਅੱਜ ਸੁਖਦੇਵ ਜਿੱਦਾਂ ਆਪਾਂ ਜ਼ਿਕਰ ਕੀਤਾ, ਪੰਜ ਪਸ਼ੂ ਆਪਣੇ ਕੋਲ ਤੋਕੜ ਗੱਬਣ, ਇੱਕ ਤਾਂ ਵਹਿੜ ਵੀ ਹੈਗੀ ਤੇ ਇੱਕ ਮੱਝ ਵੀ ਤੋਕੜ ਗੱਬਣ ਆਹ ਸੱਜਰ ਸੂਈ ਆ।
ਇੱਕ ਤੋਕੜ ਗੱਭਣ ਮੱਝ ਆ, ਇਹ ਸੱਜਰ ਝੋਟੀ ਸੂਈ ਆ, ਪੰਜਾਂ ਦਿਨਾਂ ਹੀ ਮੰਨ ਲਏ ਕੋਈ, ਛਿਆਂ ਦੀ ਮੰਨ ਲੇ।
ਅੱਛਾ ਠੀਕ ਆ, ਠੀਕ ਹੈ,
ਬੌਲਾ ਝੋਟੀ ਕੋਲ 10 ਕਿਲੋ ਹੋਊਗਾ, ਪਰ ਆਪਾਂ 9 ਕਿਲੋ ਕਰਕੇ ਕਹਿੰਦਾ, ਭਾਵੇਂ ਕੋਈ ਬੌਲਾ ਮੰਨੇ ਭਾਵੇਂ ਕੋਈ ਦੁੱਧ ਗਿਣ ਲਵੇ।
ਠੀਕ ਹੈ।
ਹਾਂਜੀ
ਲਓ ਦੋਸਤੋ, ਸ਼ੁਰੂਆਤ ਆਪਾਂ ਇੱਥੋਂ ਕਰ ਲਵਾਂਗੇ। ਇੱਕ ਢੁੱਕੀ ਵਹਿੜ ਵੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਵਹਿੜ ਦਿਖਾ ਦਾਂਗੇ ਲਾਸਟ ਦੇ ਵਿੱਚ। ਬਾਕੀ ਪੜਤਾ ਪੁੜਤਾ ਬਿਲਕੁਲ ਜਾਇਜ਼ ਵਾਜਬ ਰੇਟ ਹੁੰਦਾ। ਆਓ ਸ਼ੁਰੂਆਤ ਕਰ ਲੈਂਦੇ ਹਾਂ। ਸੁਖਦੇਵ, ਇਹਦਾ ਸੂਆ ਕਿੰਨਵਾਂ ਵੀਰ?
ਵੀਰ ਜੀ, ਦੂਜਾ ਸੂਆ ਝੋਟੀ ਆ।
ਦੂਜਾ ਸੂਆ।
ਹਾਂਜੀ ਹਾਂਜੀ, ਇਹ ਵੀਰ ਜੀ ਝੋਟੀ ਸੂਈ ਨੂੰ ਛੇਵਾਂ ਸੱਤਵਾਂ ਦਿਨ ਆ, ਭਾਵੇਂ ਕੋਈ 10 ਦਿਨ ਮੰਨ ਲਵੇ।
ਅੱਜ ਕਿੰਨੇ ਦਿਨਾਂ ਦੇ ਵਿੱਚ?
ਬੂਸ਼ੀ ਆਪਾਂ ਬਣਾਈ ਆ, ਬੱਚੇ ਨੂੰ ਠੰਡ ਲੱਗ ਗਈ ਸੀ ਤੇ ਬੱਚਾ ਮਰ ਗਿਆ।
ਅੱਛਾ ਜੀ, ਬੱਚਾ ਐਕਸਪਾਇਰ ਆ ਮਗਰ ਹਨਾ।
ਹਾਂਜੀ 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 ਹਾਂਜੀ, ਬਾਕੀ ਕੋਈ ਝੋਟੀ ਨੂੰ ਭਾੜਾ ਭੂੜਾ ਨਹੀਂ ਪਾਉਣ ਦੀ ਲੋੜ ਆਵੇ, ਬੂਸ਼ੀ ਆਪਾਂ ਬਣਾਈ ਆ ਨਾਲ, ਬਿਲਕੁਲ ਤਾਜੀ ਆ ਝੋਟੀ।
ਠੀਕ ਠੀਕ ਹੈ, ਠੀਕ ਹੈ।
ਹਾਂਜੀ,
ਲਓ ਦੋਸਤੋ, ਆ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਬੂਛੀ ਆ, ਠੀਕ ਹੈ ਜੀ, ਬੂਛੀ ਦੇ ਮਿਲਦੀ ਆ।
ਬਸ ਬੂਸ਼ੀ ਦੇ ਮਿਲਦੀ ਆ,
ਕੋਈ 10 ਕੁ ਦਿਨ ਪਹਿਲਾਂ ਇਹ ਸੂਈ ਹੈ ਮੱਝ, ਦੂਜਾ ਸੂਆ ਤੇ ਹੈ ਠੰਡੀ ਧੀਰੀ ਆ, ਇਸੇ ਤਰ੍ਹਾਂ ਬੱਚਾ ਅੱਗੇ ਰੱਖ ਕੇ, ਠੀਕ ਹੈ ਜੀ।
ਬਾਕੀ ਠੰਡੀ ਠੰਡੀ ਬੜੀ ਆ। ਮੈਂ ਧਾਰ ਲਓ ਉਸੇ ਵੇਲੇ ਪਹਮ ਆਉਂਦੀ ਝੋਟੀ।
ਆਹ ਦੇਖੋ ਜੀ, ਇਸੇ ਤਰ੍ਹਾਂ ਜਿਹੜੀ ਚਵਾਈ ਹੁੰਦੀ ਹੈ, ਜਿੱਦਾਂ ਤੁਸੀਂ ਪ੍ਰੋਸੀਜਰ ਆ ਦੇਖ ਰਹੇ ਜੀ, ਠੀਕ ਹੈ ਜੀ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਆਪਾਂ ਭਾਵੇਂ ਬੂਛੀ ਰੱਖੀ ਆ ਭਾਵੇਂ ਨਾ ਰੱਖੀ, ਆਪਾਂ ਫਿਰ ਵੀ ਸਬੂਤ ਵਿਖਾਉਣਾ ਅਗਲੇ।
ਆ ਬਿਲਕੁਲ ਜੀ, ਬਿਲਕੁਲ।
ਹਾਂ ਹਾਂ, ਗੱਲ ਆ।
ਤੇ ਇਹਦੇ ਥੱਲੇ ਇਸ ਵਕਤ ਸੁਖਦੇਵ ਦੁੱਧ ਕਿੰਨਾ?
ਬਾਕੀ ਕੋਈ ਪਹਾੜਾ ਪਾਉਣ ਦੀ ਲੋੜ ਨਹੀਂ ਝੋਟੀ। ਇਹ ਥੱਲੇ ਝੋਟੀ ਕੋਲ 10 ਕਿਲੋ ਦੁੱਧ ਹੋਊਗਾ ਲੀਟਰ ਵਾਲਾ।
10 ਕਿਲੋ।
ਹਾਂ, ਭਾਵੇਂ ਕੋਈ ਚਾਰ ਡੰਗ ਚੋਵੇ, ਭਾਵੇਂ ਤਿੰਨ ਡੰਗ ਚੋਵੇ, ਪਰ ਆਪਾਂ 9.5 ਕਿਲੋ ਕਹਿ ਕੇ ਦੇਣਾ ਵਾ।
ਠੀਕ ਆ, ਠੀਕ ਆ। ਠੀਕ ਆ, ਠੀਕ ਆ। ਠੀਕ ਆ।
ਅੱਧਾ ਕਿਲੋ ਅਗਲੇ ਨੂੰ ਘੱਟ ਨਾ, ਅਗਲੇ ਦੇ ਘਰ ਜਾ ਕੇ 10 ਕਿਲੋ ਹੀ ਦੁੱਧ ਬਣਾਵੇ ਝੋਟੀ।
ਅੱਛਾ ਅੱਛਾ ਅੱਛਾ, ਠੀਕ ਆ।
ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ, ਚਵਾ ਪਹਮਾ ਦੀਆਂ ਲੋਹੇ ਵਰਗੀ ਝੋਟੀ।
ਠੀਕ ਆ। ਲਓ ਵੀ ਦੋਸਤੋ, ਆ ਬਿਲਕੁਲ ਇਸੇ ਤਰ੍ਹਾਂ ਤੁਸੀਂ ਵੈਸੇ ਆਵੇ ਅੱਗੇ ਭੂਸ਼ੀ ਰੱਖੀ ਹੈ ਤੇ ਇਸੇ ਤਰ੍ਹਾਂ ਪਸਮਾ ਤੁਸੀਂ ਕਰੋਗੇ, ਪਸਮਾ ਚ ਲਾਉਣਾ ਕਰਮ ਵਾਲੀ ਨੇ, ਠੀਕ ਹੈ ਜੀ। ਚਵਾਈ ਕਰ ਲਓਗੇ 10 ਕਿਲੋ ਤੇ 9 ਕਿਲੋ ਦੀ ਤਸੱਲੀ ਦੇ ਸੁਖਦੇਵਾਂ ਦਾ ਵੀ ਆਪਾਂ ਭੇਜਾਂਗੇ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਕੋਈ ਇੱਥੇ ਆਣ ਕੇ ਚਾਰ ਟਾਈਮ ਚੋਂਦਾ।
ਇਹ ਜਾ ਭਾਵੇਂ ਕੋਈ ਆਣ ਕੇ ਚਾਰ ਡੰਗ ਚੋਵੇ ਬਸ। ਬਾਕੀ ਠੰਡੀ ਬੜੀ ਝੋਟੀ, ਕੋਈ ਭੂਰ ਕੋਈ ਛੱਟਾ ਕੋਈ ਥਣ ਘੱਟ ਵੱਧ ਨਹੀਂ ਵੀਰੇ।
ਤੇ ਚੋਣ ਚਾਣ ਦੇ ਵਿੱਚ ਕੋਈ ਰਕਮ ਕਿਸੇ ਰਕਮ ਦਾ ਭੂਰ ਛੱਟਾ ਨਹੀਂ। ਠੀਕ ਹੈ, ਠੀਕ ਹੈ।
ਹਾਂਜੀ, ਤਾਂ ਰੱਖੋਗੇ ਤਾਂ ਥੱਲੇ ਮਾਰ ਦਿੰਨੇ ਆ।
ਆ
ਆ ਜਾ। ਹਾਂ ਹਾਂ,
ਆ ਲਓ ਜੀ।
ਉਹ ਗੱਲ ਨਹੀਂ। ਬਾਕੀ ਐ ਬਿਲਕੁਲ ਓਕੇ ਝੋਟੀ ਆਵੇ, ਲੱਥ ਆਈ ਉਸੇ ਵੇਲੇ।
ਆਹ ਹਾ ਹਾ ਪਸਮਾ ਚ ਆ ਗਈ ਆ ਬਿਲਕੁਲ।
ਮੈਂ ਨਾ ਪਹਮਾ ਜਾ ਗਈ ਝੋਟੀ।
ਤੇ ਲਓ ਸਕਦੇ ਹੋ, ਇੱਕ ਵਾਰੀ ਖੋਲ ਕੇ ਨੂੰ ਤੋੜ ਕੇ ਦਿਖਾ ਦਈਏ, ਠੀਕ ਆ ਜੀ। ਆ ਲਓ,
ਹਾਂ ਕਰ ਮਲ ਗਏ, ਹਾਂ ਕਰ ਮਲ ਗਏ, ਹਟ ਜਾ, ਹਟ ਜਾ ਪਿੱਛੇ।
ਆ ਕਰੋ ਚੈੱਕ ਜੀ, ਠੀਕ ਆ ਜੀ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਜਿੰਨੀ ਵੀ ਆ ਦੋਸਤੋ ਪਲੀ ਪਲੀਤੀ ਆ ਕਰਮਾਂ ਵਾਲੀ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰ ਲੇਵਾ, ਹੁਣ ਤਾਂ ਪਸਮਾ ਦੇ ਵਿੱਚ ਆ ਗਈ ਆ। ਵੈਸੇ ਸਾਰੇ ਭਰਾਵਾਂ ਨੂੰ ਦੇਸੀ ਪਨਾ ਤਸੱਲੀ ਦੇ ਨਾਲ ਆਹ ਫੇਸ ਕੁਆਲਿਟੀ ਇਹਦੀ।
ਬਾਕੀ ਵੀਰ ਕੂਲੀ ਬੜੀ ਝੋਟੀ ਮੂੰਹ ਦੀ, ਜੋ ਮਰਜ਼ੀ ਫੜ ਕੇ ਦੇ ਦੇ, ਕਰਮ ਵਾਲੀ ਨੂੰ ਪਰਵਾਹ ਹੀ ਕੋਈ ਨਹੀਂ।
ਨਾ ਹਾਂ
ਬਾਕੀ ਠੰਡੀ ਧੀਰੀ ਚਵਾਈ ਤੇ ਐਡੀ ਚੰਗੀ ਲੱਗੀ ਝੋਟੀ ਨੂੰ ਮੁੱਠ ਨਹੀਂ ਖੋਲਣ ਦਿੰਦੀ।
ਹਾਂ ਹਾਂ ਆ ਇੱਕ ਵਾਰੀ ਹੋਰ ਮੋੜ ਦੇ ਸਕਦੇ ਮੈਂ। ਲਓ ਜੀ,
ਹਲੇ ਝੋਟੀ ਮੈਲੇ ਤੇ ਸਟਾਰਟ ਨਹੀਂ ਹੋਈ।
ਆ ਬਿਲਕੁਲ
ਬਾਕੀ ਅਗਲੇ ਦੇ ਘਰ ਜਾ ਕੇ ਝੋਟੀ ਮੈਲਾ ਵੀ ਮਾਰੂਗੀ ਮੇਰੀ।
ਠੀਕ ਆ, ਠੀਕ ਆ,
ਹਾਂ, ਬਾਕੀ ਉਹੋ ਜਿਹੀ ਨਹੀਂ ਝੋਟੀ। ਬਾਕੀ ਝੋਟੀ ਦੀ ਚਵਾਈ ਹੋਊਗੀ ਪੱਕਾ 6:30 ਵਜੇ ਸਵੇਰੇ, 6:30 ਵਜੇ ਚਵਾਈ ਕੀਤੀ ਝੋਟੀ।
ਠੀਕ ਆ ਜੀ। ਤਾਂ ਦੋਸਤੋ 6:30 ਤੋਂ 6:30 ਵਜੇ ਕੋਈ ਸ਼ਾਮ ਦੇ ਸਮੇਂ ਚਵਾਈ ਦਾ ਸਮਾਂ, ਕੋਈ ਵੀਰ ਆਪਦੀ ਜਿੱਦਾਂ ਮਰਜ਼ੀ ਤਸੱਲੀ ਕਰੇ, ਠੀਕ ਆ ਜੀ। ਤੋਂ 9 10 10 ਕਿਲੋ ਜਿਹੜਾ ਦੁੱਧ ਇਹਦੇ ਥੱਲੇ ਬਿਲਕੁਲ ਹੁਣ ਹਾਜ਼ਰ ਆ।
9 ਕਿਲੋ ਦੀ ਭਾਵੇਂ ਵੀਰ ਕੋਈ ਧਾਰ ਬਣਾ ਮਾਰੇ, ਹੈ 10 ਆ, ਪਰ ਆਪਾਂ 9 ਕਹਿ ਕੇ ਦੇਣਾ।
ਠੀਕ ਆ।
ਬਾਕੀ ਝੋਟੀ ਨੂੰ ਥਣ ਵੇਖੋ ਕਿਹੜਾ ਲੱਗਾ।
ਹਾਂ
ਬਾਕੀ ਚੋਣ ਝੋਟੀ ਏਡੀ ਚੰਗੀ ਅੰਤੀ ਕੋਈ ਨਹੀਂ, ਭਾਵੇਂ ਮੋੜ ਮੋੜ ਬਈ ਜਾਓ ਝੋਟੀ ਥੱਲੇ।
ਆ ਦੇਖੋ ਜੀ,
ਬਸ ਧਾਰ ਹੀ ਲੈਣੀ ਆ, ਕੋਈ ਇਹਨੂੰ ਵੰਡ ਨਹੀਂ ਪਾਉਣਾ, ਕੋਈ ਇਹਨੂੰ ਪਹਾੜਾ ਨਹੀਂ, ਏਦਾਂ ਰਮਾਨ ਨਾਲ ਬੂਛੀ ਰੱਖਣੀ, ਰੱਖ ਲਓ, ਨਹੀਂ ਤੇ ਚੁੱਕ ਉਸੇ ਵੇਲੇ ਕਰੂਗੀ।
ਆ ਆ ਬਿਲਕੁਲ ਜਿੱਦਾਂ ਵੀ ਹੁਣ ਆਪਾਂ ਪਸਮਾ ਕੀਤਾ ਇਹੋ ਚੀਜ਼ ਹੀ ਆ।
ਬਾਕੀ ਝੋਟੀ ਚਵਾ ਪਮਾ ਦੀ ਏਡੀ ਚੰਗੀ, ਕੋਈ ਅੰਤੀ ਨਹੀਂ।
ਸੁਖਦੇਵ, ਇਹਦਾ ਲੈਣ ਦੇਣ ਕੀ ਕਰਦਾ ਪਿਆ, ਕਿੰਨੇ ਕੁ ਦੀ ਦੇ ਦਾਂਗੇ?
ਇਹ ਛੋਟਾ ਜਿਹਾ ਹੀ ਮੁੱਲ ਕਰਨਾ ਸ਼ਾਹ, ਲੋਕ ਤੇ ਭਾਵੇਂ ਇਹੋ ਝੋਟੀ ਦਾ 90 95 ਕਰੀ ਜਾਣ, 85,000 ਦੀ ਦੇ ਦੇਗੇ।
ਆ ਆ 85 ਦੀ ਲੈਸ ਚੋਂ ਲੈਸ ਕਰਕੇ ਦੇ ਦਈਏ 65 ਤੋਂ ਐਂਡ, ਜਿਹੜੀ ਮਤਲਬ ਕਿ 2-400 ਰੁਪਏ ਛੋਟ ਰਹਿ ਜੇ।
ਹਾਂਜੀ, ਜਿਹੜੀ ਦੇ ਦੇਣੀ ਆ 82 ਦੀ ਦੇ ਦੇਗੇ।
82 ਦੀ ਹੋਰ ਆਉਂਦੀ ਥੱਲੇ ਹੋਰ ਕਰਦੇ
ਹਾਂ, 80,000 ਦੀ ਪੂਰੇ ਝੋਟੀ ਦੇ ਦਾਂਗੇ।
80 ਦੀ।
ਹਾਂ, ਇਹ ਚੋਂ ਹੋਰ ਨੀ ਕੋਈ ਮਾਨ ਦਿੱਤਾ ਨਾ। ਬਾਕੀ ਝੋਟੀ ਦੁੱਧ 12 ਕਿਲੋ ਰਮਾਨ ਨਾਲ ਦੇ ਦੂਗੀ। 2 ਕਿਲੋ ਤੈਨੂੰ ਪਤਾ ਵਾ ਸੰਧੂ ਸਾਹਿਬ ਨੇ ਵੱਧ ਜਾਣਾ ਝੋਟੀ ਨੇ ਮੈਲਾ ਮੂਲਾ ਮਾਰਿਆ ਦੋ ਟਾਈਮ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਚਵਾ
ਲਓ ਦੋਸਤੋ, ਚੋਣ ਚਾਣ ਦੀ ਚੰਗੀ ਆ, ਨਾਲ ਦੀ ਨਾਲ ਹੀ ਜੋ ਹੈਗਾ ਪ੍ਰੋਸੀਜਰ ਤੁਹਾਨੂੰ ਕਰਕੇ ਦਿਖਾਤਾ। ਠੀਕ ਆ ਜੀ।
ਜੈਸ ਨੋ ਜਿਹੜੀ ਦੇ ਦੇਣੀ ਆ ਨਾ, ਦੋ ਛੱਡਣਾ 80,000 ਚੋਂ, ਲਾਸਟ ਗੱਲਾਂ ਬਸ।
ਹਾਂਜੀ, 78 ਦੀ, 78 ਦੀ।
ਹਾਂਜੀ,
ਲਓ ਵੀ 78 ਦੀ ਜਿਹੜੀ ਐਂਡ ਤੋਂ ਐਂਡ ਜਿਹੜੀ ਅੱਜ ਤੁਹਾਨੂੰ ਮਿਲ ਜੂਗੀ, ਠੀਕ ਆ।
ਬਾਕੀ ਝੋਟੀ ਠੰਡੀ ਧੀਰੀ ਬੜੀ ਆ,
ਬਾਕੀ ਸਾਰੇ ਪਾਸੇ ਪ੍ਰੋਪਰ ਤੁਸੀਂ ਦੇਖ ਲਿਓ ਤਸੱਲੀ ਦੇ ਨਾਲ ਅੱਗੇ ਪਿੱਛੇ ਕਰਕੇ ਵੀਡੀਓ, ਠੀਕ ਆ। ਤੇ ਜਿੰਨੀ ਆ ਮੈਂ ਚੰਗੀ ਆ, ਬਾਕੀ ਪਸੰਦ ਆਊਗੀ। ਪਰਤਾ ਬਿਲਕੁਲ ਜਾਇਜ਼ ਆ, ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ ਹੁਣ ਇਸੇ ਸੂਬੇ ਦੇ ਵਿੱਚ ਆ ਵੇਖੋ ਆ, ਠੀਕ ਆ।
ਕਰਮ ਵਾਲੀ, ਕੋਈ ਬਾਈ ਸ਼ਾਈ ਨਹੀਂ ਝੋਟੀ ਚੁੱਕਦੀ, ਥਣ ਝੋਟੀ ਨਹੀਂ ਕੱਢਿਆ ਜੀ। ਹਾਂਜੀ,
ਇਸ ਤੋਂ ਬਾਅਦ ਨੈਕਸਟ ਸੁਖਦੇਵ ਅੱਗੇ ਆਪਣੇ ਕੋਲ ਜਿਹੜਾ ਆ ਨਾਗ ਦੂਜਾ ਸੂਆ ਝੋਟੀ ਆ, ਆ
ਇਹ ਵੀਰ ਜੀ ਦੂਜਾ ਸੂਆ ਝੋਟੀ, 6 ਕਿਲੋ ਦੁੱਧ ਝੋਟੀ ਕੋਲ, 3 ਮਹੀਨੇ ਚੈੱਕ ਪਾਸ ਆ, ਚੈੱਕ ਪਾ, ਪਿਓਰ ਮੋਹਰਾ ਦੀ ਆ ਝੋਟੀ, ਜੈਡ ਬਲੈਕ ਆ, ਇੱਕ ਰੰਗ।
3 ਮਹੀਨਿਆਂ ਦੀ ਚੈੱਕ ਪਾਸ ਆ ਗੱਭਣ ਤੇ 6 ਕਿਲੋ ਦੁੱਧ, ਇੱਕ ਰੰਗ ਆ ਬਿਲਕੁਲ। ਲਓ ਵੀ ਆਹ ਕਰੋ ਚੈੱਕ,
ਇਹ ਮਿਲਦੀ ਆ ਪਹਾੜੇ ਦੇ ਵੀਰ ਜੀ ਦੋਵੇਂ ਟਾਈਮ, 6 ਕਿਲੋ ਦੁੱਧ ਆ, ਥਣ ਪੰਜਵਾਂ ਵੀ ਚੱਲਦਾ ਨਾਲ, ਕਿਉਂ ਮੁੜ ਕੇ ਅਗਲਾ ਆਖੇ ਸਰੂ ਆਖਣੀ, ਉਹਦਾ ਸਰੂ ਨਾਲ ਚੱਲਦਾ ਜੋ।
ਪਹਾੜੇ ਤੇ ਮਿਲਦੀ ਆ। ਠੀਕ ਆ, ਠੀਕ ਆ ਜੀ।
ਹਾਂਜੀ, ਧਾਰਾਂ 5-7 ਹੁੰਦੀਆਂ।
ਲਓ ਦੋਸਤੋ, ਇੱਕ ਸੈਂਟਰ ਦੇ ਵਿੱਚ ਥਣ ਲੱਗਾ ਉਲਟ ਬਹਿਣੀ ਵਾਲੀ ਸਾਈਡ ਤੇ ਉਹ ਚੱਲਦਾ ਰੇ, ਪੰਜ ਸੱਤ ਧਾਰਾਂ ਆਉਂਦੀਆਂ ਜ਼ਰੂਰ ਆ ਵਿੱਚ। ਤੇ 6 ਕਿਲੋ ਦੁੱਧ 3 ਮਹੀਨੇ ਦੀ ਚੈੱਕ ਪਾਸ।
ਬਾਕੀ ਚੈੱਕ ਪਾ। ਬਾਕੀ ਮੇਰਾ ਵੀਰ ਇੱਥੇ ਆਣ ਕੇ 2 ਡੰਗ ਚੋਵੇ, ਕੋਈ 3 ਡੰਗ ਚੋਵੇ, ਆਪਣੇ ਘਰ ਤੇ ਮਿਲਦੀ ਪਹਾੜੇ ਦੇ।
ਅੱਛਾ,
ਬਾਕੀ ਅਗਲੇ ਦਾ ਪਤਾ ਨਹੀਂ ਕੋਈ ਟੀਕਾ ਲਾਵੇ ਚਾਹੇ ਪਹਾੜੇ ਦੇ ਮਿਲੇ, ਇਹਦਾ ਨਹੀਂ ਆਪਾਂ ਗਰੰਟੀ ਦੇ ਸਕਦੇ, ਬਾਕੀ ਮਿਲਦੀ ਪਹਾੜੇ ਉਹਦੀ।
ਪਰ ਚਲੋ ਗਾਂ ਦੀ ਕੋਈ ਗਰੰਟੀ ਨਹੀਂ ਗੀ ਫਿਲਹਾਲ। ਇੱਥੇ ਤੁਹਾਡੇ ਕੋਲ ਵੀ ਆਉਂਦਾ ਭਾਵੇਂ ਪਹਾੜੇ ਤੇ ਆਪਦੀ ਚੋਕੇ ਵੇਖ ਲੈ।
ਇੱਥੇ ਆਪਦੀ ਦੋ ਚੋਗੇ ਤਸੱਲੀ ਕਰਕੇ ਵੇਖ ਲਵੇ, ਦੁੱਧ ਨੈਟ 6.5 ਹੋਵੇ, 6 ਕਿਲੋ ਕਰਕੇ ਦਵਾਂਗੇ।
ਹਾਂ ਠੀਕ ਹੈ ਜੀ,
3 ਮਹੀਨੇ ਚੈੱਕ ਪਾ, ਕੋਈ ਡਾਕਟਰ ਆਪਦਾ ਸੱਦ ਲਵੇ, ਚੈੱਕ ਕਰਾ ਕੇ ਖੜੇ ਵੀਰ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ,
ਲਓ ਦੋਸਤੋ ਆਹ ਥਣ ਨੇ, ਠੀਕ ਹੈ ਜੀ, ਉਲਟ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾ ਰਹੇ ਆਪਾਂ ਬਿਲਕੁਲ ਸੱਜੇ ਪਾਸਿਓਂ। ਤੇ ਕੱਦ ਇਹ ਝੋਟੀ ਦਾ ਵੱਡਾ, ਠੀਕ ਹੈ ਜੀ, ਵੱਡੇ ਕੱਦ ਦੀ ਆ। ਅੱਗੇ ਗਾਂ ਫਿਰ ਤੀਜੇ ਸੂਬੇ ਲਈ ਗੱਭਣ ਆ ਸੁਖਦੇਵ, ਤੇ ਗਾਂ ਦੂਜੇ ਸੂਬੇ ਲਈ ਗੱਭਣ, ਠੀਕ ਹੈ ਜੀ।
ਫੁੱਲ ਵਜਨ ਵੱਟਾ ਝੋਟੀ। ਹਾਂਜੀ, ਦੂਸਰੇ ਸੂਏ ਗਾਂ ਸੂਣਾ, ਦੂਜੇ ਸੂਏ ਸੂਣਾ ਗਾਂ ਝੋਟੀ,
ਲਓ ਦੋਸਤੋ ਦੂਜੇ ਸੂਬੇ ਲਈ ਇਹ ਗਾਂ ਗੱਭਣ ਆ, 3 ਮਹੀਨਿਆਂ ਦੀ ਚੈੱਕ ਪਾਸ ਆ। ਆਪਣਾ ਭਰਾ ਮੇਰਾ ਕੋਈ ਵੀ ਸਾਈ ਬਿਆਨਾ ਕਰਕੇ ਇੱਥੇ ਵੀ ਤੁਸੀਂ ਆਪਣੀ ਚੈੱਕ ਕਰਾਉਣੀ ਚਾਹੁੰਦੇ ਹੋ, ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੋ।
ਪਿਓਰ ਜੈਡ ਬਲੈਕ ਹੈ ਝੋਟੀ, ਕੋਖ ਝੋਟੀ ਦਾ ਲੱਥਾ ਵਾ, ਬਾਕੀ ਝੋਟੀ ਪਿਓਰ ਜੈਡ ਬਲੈਕ।
ਆਹ ਵੇਖੋ ਜੀ, ਹਾਂ ਬਿਲਕੁਲ ਛੋਟਾ ਸਿੰਗ ਆ, ਇੱਕ ਰੰਗ ਬਿਲਕੁਲ ਬਲੈਕ ਆ।
ਨਾ ਡਰ, ਨਾ ਡਰ, ਨਾ ਡਰ, ਨਾ ਡਰ, ਨਾ ਡਰ,
ਲਓ ਵੀ ਠੀਕ ਆ। ਬਾਕੀ ਢਾਂਚਾ ਢੂੰਚਾ ਦੋਸਤੋ ਵੱਡਾ ਹੈ ਇਸ ਝੋਟੀ ਦਾ, ਠੀਕ ਆ ਜੀ।
ਵੱਡੀ ਝੋਟੀ ਆ ਵੀਰ ਜੀ,
ਸਿੰਗਲ ਹੱਡੀ ਦੀ ਵਿੱਚ ਆ, ਬਿਲਕੁਲ ਵੱਡੀ ਝੋਟੀ ਆ।
ਬਾਕੀ ਪਤਲੀ ਚਮੜੀ ਦੀ ਝੋਟੀ।
ਦੂਜੇ ਸੂਬੇ ਲਈ ਗੱਭਣ ਆ, ਪਹਿਲੇ ਸੂਬੇ ਚ ਹੁਣ ਜਿਹੜੀ ਚੱਲਣ ਡਈ ਆ।
ਨਾ ਡਰ, ਨਾ ਡਰ।
ਆ ਲੈ, ਠੀਕ ਆ।
ਬਾਕੀ ਝੋਟੀ ਮੂੰਹ ਮਾਂ ਦੀ, ਇਹ ਵੀ ਕੂਲੀ ਆ, ਜਿੱਦਾਂ ਮਰਜ਼ੀ ਮੂੰਹ ਫੜ ਲਓ ਇਹਦਾ ਕਰਮਾਂ ਦਾ।
ਹਾਂ, ਇਹਦਾ ਸੁਖਦੇਵ ਕੀ ਕਰਦਾ ਮੁੱਲ ਤੋਕੜ ਗੱਭਣ ਫਿਰ ਮੈਂ ਇਹਦਾ
ਵੀਰ ਜੀ ਇਹਦਾ ਮੁੱਲ ਭਾਵੇਂ ਝੋਟੀ ਦਾ 70-72 ਹਜ਼ਾਰ ਕਰੀ, ਜੈਸ 9 65,000 ਦੀ ਝੋਟੀ ਦੇਣੀ ਆਪਾਂ।
65 ਦੇ?
ਹਾਂਜੀ, 3 ਮਹੀਨੇ ਚੈੱਕ ਪਾਸ ਆ, 6 ਕਿਲੋ ਦੁੱਧ ਆ, ਭਾਵੇਂ ਮੇਰਾ ਵੀਰ ਕੋਈ 2 ਡੰਗ ਚੋਵੇ, 3 ਡੰਗ ਚੋਵੇ, ਆਪਦੀ ਤਸੱਲੀ ਕਰਕੇ ਫੇਰ ਝੋਟੀ ਖੜੇ।
ਠੀਕ ਆ ਬਈ। ਹੂੰ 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 ਬਿਲਕੁਲ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਨਹੀਂ, ਥਣ ਘੱਟ ਵੱਧ ਝੋਟੀ,
ਹਾਂ, ਤੇ 65,000 ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਥਣਾ ਥੁਣਾ ਦੀ ਇੱਕ ਸਾਰ ਬਿਲਕੁਲ ਪੱਧਰ ਲੇਵਾ, ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾਈ ਦਿੱਤਾ, ਇੱਕ ਰੰਗ ਆ ਬਿਲਕੁਲ, ਠੀਕ ਆ ਜੀ।
ਕੋਈ ਭੂਰ ਕੋਈ ਛੱਟਾ ਨਹੀਂ, ਕੋਈ ਥਣ ਘੱਟ ਵੱਧ ਨਹੀਂ ਝੋਟੀ ਦਾ।
ਹਾਂ
ਬਾਕੀ ਝੋਟੀ ਵੱਡੀ ਆ।
ਠੀਕ ਆ। ਇਹ ਸੈਕਿੰਡ ਨੰਬਰ ਤੇ ਦੋਸਤੋ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾਤੀ ਆ। ਇੱਧਰ ਵਹਿੜਾਂ ਦੇ ਵਿੱਚ ਆਹ ਸੁਖਦੇਵ ਕਿਵੇਂ ਤੋਕੜ ਗੱਬਣ ਜੀ ਵਹਿੜ?
ਇਹ ਵੀਰ ਜੀ ਗਿਰ ਨਸਲ ਦੀ ਆ ਵੈੜ।
ਆਹ।
ਇਹ ਨਾ ਦੋ ਹੀ ਦੰਦ ਆ ਮੂੰਹੋਂ।
ਅੱਛਾ।
ਇਹਦਾ ਬੱਚਾ ਗਿਆ ਮਰ।
ਅੱਛਾ ਜੀ।
ਇਹ ਵੀਰ ਜੀ ਨੱਥੋਂ ਫੜ ਕੇ ਚੋਣੀ ਪੈਂਦੀ ਵੈੜ।
ਅੱਗੇ ਹਾਂ।
ਹਾਂ, ਦੁੱਧ ਆ 6 ਕਿਲੋ, ਆਪਾਂ 5 ਕਿਲੋ ਕਹਿ ਕੇ ਦੇਣਾ ਤੇ 3 ਮਹੀਨੇ ਚੈੱਕ ਪਾਸ ਆ, ਆਪਦਾ ਡਾਕਟਰ ਲਿਆ ਕੇ ਕੋਈ ਮਰਜ਼ੀ ਚੈੱਕ ਕਰਾ ਲਵੇ।
ਹੂੰ ਹੂੰ ਹੂੰ
ਵੰਗਾ ਪਾਉਣ ਲੱਗਿਆ ਨਹੀਂ ਹਿਲਦੀ, ਚੋਨਾ ਮੈਂ ਇੱਕੇ ਹੱਥ ਨਾਲ ਹੀ ਤੇ ਵੰਗਾ ਪਾ ਕੇ ਤੇ ਚੋ ਲਈਦੀ ਆ, ਵੰਡ ਮੁੰਡ ਮੁੱਠ ਪਾ ਕੇ ਤੇ ਚੋ ਲਈ।
ਆਹ। ਇਹ ਕਿੰਨੇ ਮਹੀਨੇ ਦੀ ਗੱਭਣ ਗਾ?
3 ਮਹੀਨਿਆਂ ਦੀ।
ਤਿੰਨਾਂ ਦੀ।
3 ਮਹੀਨੇ ਚੈੱਕ ਪਾਸ ਆ, 6 ਕਿਲੋ ਦੁੱਧ ਆਪਾਂ 5 ਕਹਿ ਕੇ ਦੇਣਾ ਵਾ।
ਠੀਕ। ਲਓ, ਇਹ ਦੋਸਤੋ ਗਿਰ ਨਸਲ ਬਰੀਡ ਦੇ ਵਿੱਚ ਵੱਛੀ ਆ ਤੇ ਦੋਂਦੀ ਵੱਛੀ ਆ, ਦੋ ਦੰਦ ਦੀ ਆ, ਠੀਕ ਆ ਜੀ।
ਦੋ ਹੀ ਦੰਦ ਆਵੇ, ਮੂੰਹ ਖੋਲ ਕੇ ਆਪਾਂ ਵਿਖਾ ਦਿੰਦੇ, ਦੋ ਹੀ ਦੰਦ ਆ।
ਆ ਤੁਹਾਨੂੰ ਵਿਖਾ ਦਿੰਦੇ ਆ, ਠੀਕ ਆ ਜੀ।
ਇਹ ਨਾ ਵੰਗਾ ਵੀ ਨਹੀਂ ਲੈਂਦੀ ਵੱਛੀ, ਇਹ ਸਿਰਫ ਨਾ ਬੱਚਾ ਸਿਰਫ ਮਰਨ ਕਰਕੇ ਤੇ 10 ਹੀ ਕਿਲੋ ਦੁੱਧ ਇਹ ਵੈੜ ਨੇ ਬੜਾ ਹੇਰਵਾ ਕੀਤਾ।
ਆ ਲੈ। ਹਾਂ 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 ਵੱਛੀ
ਇਹ 5.5 ਮਹੀਨੇ ਵੈੜ ਸੂਈ ਆ ਤੇ 3 ਮਹੀਨੇ ਚੈੱਕ ਪਾਸ ਜੋ ਹੋਇਆ।
ਬਣੀ ਸੌਰੀ ਵੀ ਬੜੀ ਕੂਲੀ ਆ, ਕੋਈ ਪਹਿਲਾ ਸੂਆ ਵੀ ਕਰਮ ਵਾਲੀ ਹੈ।
ਪਹਿਲਾਂ ਬਾਕੀ ਦੂਜੇ ਸੂਏ ਨੂੰ ਵੈੜ ਬਣ ਜੂਗੀ, ਇਹਨੇ ਗੱਡੀ ਨਿਕਲਦੀ ਤੇ ਬੱਚੇ ਦਾ ਏਡਾ ਹੇਰਵਾ ਕੀਤਾ ਅੰਤੀ ਕੋਈ ਨਹੀਂ।
ਹਾਂ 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 ਹਾਂ
ਬਾਕੀ ਚੋਣ ਚਾਣ ਬੜੀ ਚੰਗੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ, ਚਵਾ ਪਹਮਾ ਲੋਹੇ ਵਰਗਾ।
ਠੀਕ ਹੈ।
ਸਿਰਫ ਜਿਹੜੀ ਮੈਂ ਪਹਿਲੋਂ ਦੱਸਦਾ ਹਰ ਵਾਰ ਆਨਾ ਜੋ ਵੀਰ, ਇਹ ਫੜ ਕੇ ਨੱਥੋਂ ਚੋਣੀ ਪੈਂਦੀ ਜੋ ਵੈੜ।
ਨੱਥੋਂ ਫੜਨੀ ਪੈਂਦੀ ਬਿਲਕੁਲ।
ਹਾਂ, ਕਿਉਂ ਮੁੜ ਕੇ ਅਗਲਾ ਕੋਈ ਮੰਗਾ ਲਵੇ, ਆਪਾਂ ਆਖੀਏ ਨਾ ਵੀ ਦੱਸਗੇ, ਅਗਲਾ ਮੁੜ ਕੇ ਖੜ ਕੇ ਲਾਹ ਕੇ ਚੋਣ ਲੱਗਾ ਲੱਤਾਂ ਮਾਰੇ, ਫਿਰ ਬੰਦਾ ਬੁਰਾ ਲੱਗਦਾ।
ਹਾਂ ਹਾਂ ਬੁਰਾ ਲੱਗਦਾ। ਲਓ ਦੋਸਤੋ ਵੱਛੀ ਨਵੀਂ ਆ ਬਿਲਕੁਲ, ਗਾਂ ਕਰਮ ਵਾਲੀ 3 ਮਹੀਨਿਆਂ ਦੀ ਚੈੱਕ ਪਾਸ ਜੇ, ਤੇ ਦੁੱਧ ਕਰਮ ਵਾਲੀ ਥੱਲੇ 5-6 ਕਿਲੋ ਹੈਗਾ ਨਾ,
ਹਾਂ, ਪਹਿਲੋਂ ਆਪਾਂ ਦੱਸਤਾ ਵੀਰ ਨੱਥੋਂ ਫੜ ਕੇ ਚੋਣੀ ਪੈਂਦੀ ਆ। 6 ਆਪਾਂ 5 ਕਹਿ ਕੇ ਦੇਣਾ।
5 ਕਿਲੋ।
ਹਾਂ, ਬਾਕੀ ਚੋਣ ਚਾਣਾ ਬਿਲਕੁਲ ਓਕੇ ਆ ਵੈੜ
ਬਾਕੀ ਥਣ ਥੁਣ ਬੜਾ ਵਧੀਆ ਲੰਬਾ ਥਣ, ਠੀਕ ਆ ਜੀ, ਰੁਕ ਰੁਕ ਦਾ ਥਣ ਆ। ਤੇ ਗਾਂ ਦੂਜੇ ਸੂਏ ਕਰਮ ਵਾਲੀ ਜਾ ਕੇ ਪੂਰੀ ਬਣ ਜੂਗੀ ਵੱਛੀ।
ਬਣੂਗੀ।
ਕੋਈ ਚੰਗਾ ਵੀਰ ਸੇਵਾ ਵਾਲਾ ਮਿਲ ਗਿਆ ਨੂੰ ਕਿਤੇ ਚੰਗੀ ਸੇਵਾ ਕਰਨ ਵਾਲਾ, ਦੂਜੇ ਸੂਏ ਜਾ ਕੇ ਚੰਗੀ ਵੱਛੀ ਤਿਆਰ ਹੋ ਜਾਊਗੀ। ਫਿਲਹਾਲ ਹੁਣ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ।
3 ਮਹੀਨੇ ਚੈੱਕ ਪਾ ਹੈ ਵਛੀ, ਆਪਦਾ ਡਾਕਟਰ ਜਿਹੜਾ ਮਰਜ਼ੀ ਕੋਈ ਸੱਦੇ, ਚੈੱਕ ਕਰਾ ਕੇ ਦਵਾਂਗੇ ਵੈੜ।
ਹਾਂ ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ। ਇਹ ਨਾ ਵੱਛੀ ਨੂੰ ਵੰਗਾ ਵੀ ਪਾਉਣ ਦੀ ਲੋੜ ਨਹੀਂ ਸੀ, ਇਹ ਜਦੋਂ ਦਾ ਬੱਚਾ ਮਰ ਗਿਆ ਨਾ, ਇਹ ਮੇਰੇ ਨੂੰ ਲੱਗੇ ਲੱਗੇ, ਮੈਂ ਵੰਗਾ ਪਾਉਣ ਲੱਗਾ ਨਹੀਂ, ਕੱਖਾਂ ਦੀ ਚੋਣ ਲੱਗਿਆ ਕਰਦੀ ਆ, ਚੋਣ ਲੱਗਿਆ ਕਰਦੀ, ਵੰਗਾ ਪਾਉਣ ਲੱਗਾ ਕੱਖ ਓਦਾਂ ਕੱਖ ਨਹੀਂ ਆਂਦੀ ਵਿਚਾਰੀ ਕਰਮ ਵਾਲੀ।
ਅੱਛਾ ਜੀ, ਹਾਂ ਚੋਣ ਲੱਗਿਆ ਕਰਦੀ ਹੈ ਵੈਸੇ ਤਾਂ ਮੰਨ ਲਾ ਵੀ ਜੋ ਮਰਜ਼ੀ ਕੋਲੇ ਖੜਾ ਰਹੂਗੇ ਕੋਈ ਗੱਲਬਾਤ ਨਹੀਂ।
ਇਹ ਸਿਰਫ ਵੰਗਾ ਪਾ ਕੇ ਵੀ ਕੱਖ ਨਹੀਂ ਆਂਦੀ, ਸਿਰਫ ਚੋਣ ਲੱਗਿਆ ਨਾ ਉਦੋਂ ਭੁੜਕਦੀ ਵੈੜ।
ਹਾਂ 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 ਬਾਕੀ ਆਖਣਾ ਇਹਨੇ ਕੀ ਹੈ ਵਿਚਾਰੀ ਨੇ।
ਹਾਂਜੀ,
ਬਾਕੀ ਇਹਨਾਂ ਵੀ ਜੋ ਚਲੋ ਤੁਸੀਂ ਜਿਵੇਂ ਪ੍ਰੋਸੀਜਰ ਹੈਗਾ ਤੁਹਾਡਾ ਉਹ ਹਿਸਾਬ ਨਾਲ ਤੁਸੀਂ ਦੱਸ ਦਿੱਤਾ ਵੀ ਅੱਗੇ ਚਲੋ ਨੱਥ ਫੜੋ ਨਾ।
ਵਾਹ ਵਾਹ ਵਾਹ। ਕਿਉਂ ਆਪਾਂ ਨਾ ਵੀ ਦੱਸਿਆ, ਅਗਲਾ ਮੰਗਾ ਲਵੇ ਆਨਲਾਈਨ ਤੋਕੜ ਗੱਭਣ ਵੇਖ ਕੇ, ਮੁੜ ਕੇ ਬੰਦਾ ਲਾਹ ਕੇ ਚੋਣ ਲੱਗਾ ਛੜਾ ਮਾਰੇ ਬੰਦਾ ਬੁਰਾ।
ਹਾਂ
ਮੈਂ ਪਹਿਲੋਂ ਹਰ ਵਾਰ ਆਂਦਾ ਜੀ ਵੀਰ ਜੀ ਨੱਥੋਂ ਫੜ ਕੇ ਚੋਣੀ ਪੈਂਦੀ ਜੀ ਬੈਠ।
ਸਹੀ ਹੈ ਭਰਾ, ਸਹੀ ਹੈ,
ਬਾਕੀ ਭੂਰ ਛੱਟਾ ਕੋਈ ਥਣ ਘੱਟ ਵੱਧ ਨਹੀਂ ਹੈਗਾ, ਚਵਾ ਫਮਾਂ ਦੀ ਲੋਹੇ ਵਰਗੀ ਵੱਛੀ ਵੀਰ।
ਠੀਕ ਆ।
ਹਾਂਜੀ,
ਬਾਕੀ ਦੋਸਤੋ ਜੋ ਗੱਲਬਾਤ ਹੈਗੀ ਵੀਰ ਸੁਖਦੇਵ ਦੇ ਵਿੱਚ ਤੁਹਾਨੂੰ ਦੱਸ ਦਿੱਤੀ ਆ। ਬਾਕੀ ਤੋਕੜ ਗੱਭਣ ਨਾਗ ਆ, ਵੱਛੀ ਬੜੀ ਪਿਆਰੀ ਆ, ਕੋਈ ਵੀਰ ਸਾਂਭਣ ਵਾਲਾ ਲੈ ਕੇ ਜਾਣਾ ਚਾਹੁੰਦਾ ਤੇ ਹੱਥ ਪਾ ਸਕਦੇ ਹੋ, ਪਿਓਰ ਜਿਹੜੀ ਗਿਰ ਨਸਲ ਦੇ ਵਿੱਚ ਆ।
ਪਿਓਰ ਗਿਰ ਨਸਲ ਆ
ਬਾਕੀ ਕਰੈਕਟਰ ਜਿਹੜੇ ਇਹਦੇ ਨਿਸ਼ਾਨੀਆਂ ਕਰੈਕਟਰ ਜੋ ਹੁੰਦੇ ਆ ਉਹ ਤੁਸੀਂ ਪੂਰਾ ਬਰੀਕੀ ਨਾਲ ਵੇਖ ਲਿਓ, ਠੀਕ ਹੈ ਜੀ। ਇੱਕ ਵਾਰੀ ਕੰਨ ਵੇਖ ਲਿਓ, ਬਾਕੀ ਮੱਥਾ ਮੁੱਥਾ ਵੇਖ ਸਕਦੇ ਹੋ ਤੁਸੀਂ ਜਿਹੋ ਜਿਹਾ ਗਿਰ ਬਰੀਡ ਦੇ ਵਿੱਚ ਆਉਂਦਾ। ਤੇ ਥਣ ਪੂਰਾ ਲੰਬਾ ਹੱਥੀ ਮੁੱਠੀ ਵਾਲਾ, ਤੇ ਚਾਰੇ ਥਣ ਵਰਦੇ ਚੱਲਦੇ, ਜਿੱਦਾਂ ਮਰਜ਼ੀ ਆਪਣੀ ਤਸੱਲੀ ਕਰੋ। ਇਹਦਾ ਮੁੱਲ ਸੁਖਦੇਵ ਕੀ ਹੋਊਗਾ ਜੀ?
ਇਹਦਾ ਵੀਰ ਜੀ, ਛੋਟਾ ਜਿਹਾ ਹੀ ਮੁੱਲ ਆ ਇਹਦਾ।
ਆਹ
ਮੁੱਲ ਭਾਵੇਂ 16 17 18 ਕਰੀਏ, ਹਾਂ ਨਾ ਜੈਸ ਨੋ ਜਿਹੜੀ ਦੇਣੀ 14,000 ਦੀ ਵੱਛੀ ਦੇਣੀ ਆ।
14 ਦੀ।
ਹਾਂਜੀ, ਇਹ ਸਮਝ ਲਓ ਕਮੇਟੀ ਆ, ਕਮੇਟੀ ਤਾਰਨੀ ਹੈ, ਤਾਰਨੀ ਨਹੀਂ ਪੈਣੀ। ਇਹਨੇ ਰੋਜ਼ ਜ਼ਿਆਦਾ ਨਹੀਂ ਤਾਂ 100 ਰੁਪਈਆ ਰੋਜ਼ ਦਾ ਬਣਾਈ ਜਾਣਾ ਕਰਮ ਵਾਲੀ ਨੇ।
ਆ ਨਹੀਂ ਤਾਰਨੀ ਪੈਣੀ। ਇਸੇ ਤਰ੍ਹਾਂ ਹੀ ਆ।
ਪੰਜੀਆਂ ਨਾਲ ਵੀ ਗਿੱਲ ਕੇ 4 ਕਿਲੋ 100 ਦਾ ਦੁੱਧ ਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਨਾ ਗੱਲ? ਤੇ 2-3 ਮਹੀਨੇ ਚੋਲੀ ਤੇ ਪੈਸੇ ਨੇ ਪੂਰੇ ਕਰ ਜਾਂਦੇ, ਗਾਂ ਟੁੱਕੀ ਜਿਹਨੂੰ ਮਰਜ਼ੀ 30,000 ਦੀ ਫਿਰ ਦੇ ਦੇਗੀ। ਵੱਛੀ ਚੰਗੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਦੋਸਤੋ, ਬਿਲਕੁਲ ਛੋਟਾ ਜਿਹਾ ਮੁੱਲ ਆ, ਬਿਲਕੁਲ ਜੈਨੂਅਨ ਜਾਂ ਨਿੱਕਾ ਜਿਹਾ ਰੇਟ ਆ, ਠੀਕ ਆ ਜੀ।
ਹਾਂਜੀ, ਆ ਗੱਲ 10-10 12-12 ਹਜ਼ਾਰ ਦੇ ਸਾਰਾ ਵੱਛੀਆਂ ਵਿਕ ਜਾਂਦੀਆਂ, ਵੇਚਦੇ ਰਹੇ ਆਪਾਂ,
ਤੇ ਬਿਲਕੁਲ ਜੀ ਬਿਲਕੁਲ। ਤੇ ਜਿਹੜੇ ਵੀਰ ਨੇ ਗਰਜ ਪੂਰੀ ਕਰਨੀ ਆ, 5 ਕਿਲੋ 5 ਕਿਲੋ ਦੁੱਧ ਹੈਗਾ ਨਾਲ, 3 ਮਹੀਨੇ ਦੀ ਚੈੱਕ ਪਾਸ ਆ। ਤੇ ਅੱਗੇ ਤਕਰੀਬਨ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ 6 ਮਹੀਨੇ ਸਾਂਭਣ ਦੀ ਲੋੜ ਆ, ਤੇ ਕਰਮਾਂ ਵਾਲੀ ਸੂਣ ਦੇ ਬਿਲਕੁਲ ਆ ਜਾਣੀ ਵੱਤਰ ਚ।
ਆ ਜਾਣੀ ਆ। ਫੇਰ ਤੇ ਵੱਛੀ 30,000 ਦੀ ਹੈਗੀ ਆ ਸੰਧੂ ਸਾਹਿਬ।
ਆ ਹੈਗੀ ਆ।
ਬਾਕੀ ਇਹ ਆ ਕਮੇਟੀ ਜਿਹੜੀ ਉਹ ਤਾਰਨੀ ਪੈਂਦੀ, ਪਤਾ ਕੋਈ ਨਹੀਂ ਮੁੜ ਕੇ ਲੱਭਣੀ ਚਾਹੇ ਨਹੀਂ ਲੱਭਣੀ, ਇਹਦੇ ਘਰ ਵੱਜੀ ਤੇ ਪਤਾ ਆ ਹੀ ਜਾਣੇ ਰੋਜ਼।
ਬਿਲਕੁਲ ਬਿਲਕੁਲ। ਇਹ FD ਆ, ਦੁੱਗਣੇ ਕਰ ਦੇਣੇ ਨੇ ਕਰਮ ਵਾਲੀ ਨੇ।
ਹਾਂਜੀ, ਬਾਹ ਕਰ ਦੇਣੇ ਆ। 30,000 ਦੀ ਵੱਛੀ ਹੈਗੀ ਆ।
ਤੇ
ਬਾਕੀ ਲੱਤ ਛੱਡ ਨਾ ਕਰਦੀ ਉਹ ਤੇ ਵੱਛੀ 20,000 ਦੀ ਵਿਕਦੀ ਆ, ਪਰ ਲੱਤ ਛੱਡ ਕਰਦੀ ਕਰਕੇ ਮੈਂ ਇਹੋ ਰੇਟ ਪਾਇਆ ਜਿੰਨੇ ਕੁ ਲੈ ਲੈਣੇ।
ਆ ਬਿਲਕੁਲ ਬਿਲਕੁਲ।
ਹਾਂ, ਬਾਕੀ ਜ਼ਿਆਦਾ ਮੁੱਲ।
ਲਓ ਵੀ ਪ੍ਰਭੂ, ਜੋ ਗੱਲਬਾਤ ਸੀਗੀ ਇਸ ਵੈੜ ਦੇ ਜਾਣਕਾਰੀ ਰਿਗਾਰਡਿੰਗ ਉਹ ਤੁਹਾਨੂੰ ਦੱਸ ਦਿੱਤੀ ਸੁਖਦੇਵ ਨੇ। ਬਾਕੀ ਅੱਗੇ ਆਪਦਾ ਤੁਸੀਂ ਵਿਚਾਰ ਕਰ ਲਿਓ। ਥਣ ਤੁਹਾਨੂੰ ਪੂਰਾ ਵਧੀਆ ਲੰਮਾ ਥਣ ਆ, ਠੀਕ ਆ ਜੀ, ਕੋਈ ਭਰਾ ਜਿੱਦਾਂ ਮਰਜ਼ੀ ਇੱਥੇ ਤਸੱਲੀ ਕਰੇ।
ਬਾਕੀ ਵੀਰ ਜੀ ਇਹਦੀ ਚਵਾਈ ਵੀ 8 ਵਜੇ ਦੀ ਜੋ, ਇਹ 8 ਵਜੇ ਮੈਂ ਚੋਨਾ ਵਾ, ਸ਼ਾਮਾਂ ਨੂੰ 7 ਵਜੇ, ਸਵੇਰੇ 8 ਵਜੇ।
ਲੇਟ ਚੋਈ ਆ। ਅੱਛਾ,
ਮੈਂ ਨਾ ਚੱਲ ਕੋਈ ਗੱਲ ਨਹੀਂ ਆ, ਵੀਡੀਓ ਤੇ ਪਾਉਣੀ ਆ, ਇਹ ਠੀਕ ਆ ਨਾ ਗੱਲ?
ਆਹਾ ਹਾਂ
ਹਾਂ ਗੱਲ ਆ ਬਾਅਦ ਆ। ਬਾਕੀ ਇਹ ਕੋਈ ਨਿੰਦ ਵਿਚਾਰ ਨਹੀਂ, ਮੈਂ ਕਿਹਾ ਚੱਲ ਪਾ ਦਿੰਨੇ, ਵਿਕੂ ਵੇਲਾ ਨਾ ਵਿਕੂ ਦਿੱਤਾ ਵੀ ਗੱਲ ਕੋਈ ਨਹੀਂ।
ਆ ਮੈਂ ਚਲੋ ਨਾਲ ਨਸਲ ਜਾਤ ਨਾਲੇ ਬੜੇ ਭਰਾ ਚਾਹ ਬਣ ਗਏ ਆਪਣੇ, ਜ਼ਰੂਰ ਹੱਥ ਪਾ ਲੈਂਦੇ।
ਹਾਂਜੀ ਹਾਂਜੀ ਹਾਂਜੀ। ਬਾਕੀ ਮੈਂ ਇਹੋ ਗੱਲ ਆ ਨਾ ਵੀਰ, ਚੋਣੀ ਨੱਥੋਂ ਫੜ ਕੇ ਪੈਂਦੀ ਜੋ, ਬਾਕੀ ਭੂਰ ਛੱਟਾ ਥਣ ਘੱਟ ਵੱਧ ਨਹੀਂਗਾ। ਦੁੱਧ ਵੱਛੀ ਕੋਲ 6 ਕਿਲੋ, ਆਪਾਂ 5 5.5 ਕਿਲੋ ਕਹਿ ਕੇ ਦੇਣਾ।
ਠੀਕ ਆ ਠੀਕ ਆ। ਇਸ ਤੋਂ ਬਾਅਦ ਸੁਖਦੇਵ ਆ ਬਲੈਕ ਆ ਕਾਲੇ ਰੰਗ ਵਿੱਚ ਆਪਣੇ ਕੋਲ ਆ ਬੱਚੀ ਆ, ਇਹ ਗੱਭਣ ਆ ਗਈ ਆ।
ਆ ਕਾਲੀ ਜਰਸੀ ਵੱਛੀ ਹੈਗੀ ਵੀਰ, ਗੱਬਣ ਗੱਬਣ ਆ ਵੈੜ, ਬਹੁਤ ਜ਼ਿਆਦਾ ਫੇਸ ਕੁਆਲਿਟੀ ਵੇਖੋ।
ਲਓ ਵੀ ਇਹ ਟੁੱਕੀ ਵੈੜ ਜਿਹੜੀ ਤੁਹਾਨੂੰ ਦਿਖਾਉਣ ਲੱਗੇ ਆਪਾਂ। ਤੇ ਇਹ ਕਿੰਨਵਾਂ ਸੂਆ ਸੂੰਦੀ ਹੋਣਗਾ ਫਿਰ?
ਇਹ ਦੂਜਾ ਸੂਆ ਸੂਣੀ ਵੱਛੀ।
ਦੂਜਾ ਹੀ ਆ।
ਹਾਂਜੀ ਹਾਂਜੀ।
ਆਉਂਦੀ ਜਾਂਦੀ ਆ, ਤਿਆਰੀ ਚ ਰਹਿ ਲੈ ਜੂ ਦਿਨ ਅਜੇ 10 ਕੁ ਦਿਨ।
ਇਹ ਦਿਨ 10 ਲੈਂਦੀ ਵੱਛੀ।
ਲਓ ਵੀ ਇਹ
ਹਾਂਜੀ, ਅੱਜ 15-16 ਤਰੀਕ ਹੋਣੀ, ਮੇਰੇ ਹਿਸਾਬ ਨਾਲ 25 ਨੂੰ ਦਿਨ ਪੂਰੇ ਹੁੰਦੇ ਵੱਛੀ ਦੇ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, 25 ਦਸੰਬਰ ਨੂੰ ਦਿਨ ਪੂਰੇ ਆ ਤੇ ਦੂਜਾ ਸੂਆ ਆਹ ਦੇਖੋ ਵੀ।
ਬਾਕੀ ਲਾਲ ਲੋਟ ਬਹੁਤ ਢਿੱਲੇ ਆ, ਬਾਕੀ ਥਣ ਵੀ ਰੋਕ ਰੋਕਦਾ ਵੱਛੀ। ਹਟ ਹਟ।
ਸੋ ਲੜਾ ਲੁੜਾ ਕਾਫੀ ਨੇ ਹਵਾਨੇ ਦੇ ਵਿੱਚ। ਅਜੇ ਦੋਸਤੋ ਦਿਨ ਚੰਗੇ ਖੁੱਲੇ ਪਏ ਆ, ਕੋਈ ਘੱਟੋ ਘੱਟ ਵੀ 8-7 ਦਿਨ ਮੰਨ ਕੇ ਮੇਰਾ ਵੀਰ ਸੌਦਾ ਕਰ ਲੇ।
ਹਾਲੇ ਵੱਛੀ ਕੱਲ ਦੀ ਤੁਰੀ ਆ ਥੋੜੀ ਜੀ ਥੱਲਿਓ, ਬਾਕੀ ਵੈੜ ਬਹੁਤ ਜ਼ਿਆਦੀ ਚੰਗੀ ਆ, ਵਜਨ ਵਟਾ ਚੰਗੀ ਵੱਡੀ ਵੱਛੀ ਆ, ਕਦੇ ਉਹੋ ਜੀ ਨਹੀਂ ਆ।
ਆਹ ਵਜਨ ਵਟਾ ਬੜਾ ਹੈ। ਆ ਬਿਲਕੁਲ ਬਿਲਕੁਲ।
ਦੂਜਾ ਸੂਆ।
ਲਓ ਵੀ ਦੋਸਤੋ, ਵਜਨ ਲੋਡ ਕਰੋ ਜਾ ਕੇ, ਇੱਕ ਰੰਗ ਆ ਬਿਲਕੁਲ ਬਲੈਕ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਸੋ ਜਰਸੀ ਦਾ ਕ੍ਰੋਸ ਹੈਗਾ ਇਸ ਵੈੜ ਦੇ ਵਿੱਚ, ਬਿਲਕੁਲ ਤੁਸੀਂ ਦੇਖੋ।
ਬਾਕੀ ਕੰਨੀ ਵਾਲੇ ਦੰਦ ਬਰਾਬਰ ਕਰਨ ਦੀ ਹੋਣੀ ਮੇਰੇ ਹਿਸਾਬ ਨਾਲ ਵੱਛੀ ਵਾਲੇ।
ਆਹ
ਕਰ ਗਈ ਆ, ਕਰ ਗਈ ਆ, ਕਰ ਗਈ ਕੰਨੀ ਵਾਲੇ ਦੰਦ ਬਰਾਬਰ।
ਹਾਂ, ਜਵਾਨ ਹੋ ਗਈ ਹੈ।
ਹਾਂਜੀ ਹਾਂਜੀ, ਜਵਾਨ ਹੋ ਗਈ।
ਲਿਆਓ ਵੀ ਸਕਦੇ ਆ।
ਦੂਜਾ ਸੂਆ ਵੱਛੀ। ਬਾਕੀ ਪਲੀ ਜੁੜੀ ਵੱਛੀ ਲੋੜ ਲਾੜ ਵਾਲੀ ਪੂਰੀ ਆ,
ਲਓ ਜੀ, ਸੋ ਵਜਨ ਵਟਾ ਦੋਸਤੋ ਬਿਲਕੁਲ ਤੁਹਾਡੇ ਸਾਹਮਣੇ ਹੀ ਆ। ਹਾਈਟ ਮੀਡੀਅਮ ਆ, ਵਜਨ ਲੋਡ ਬੜਾ ਤੇ ਰੰਗ ਰੁੰਗ ਬੜਾ ਵਧੀਆ, ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਉੱਪਰ ਚਮਕ ਧਮਕ ਵਾਲੀ ਵੈੜ ਆ।
ਪਲੀ ਜੁੜੀ ਚੰਗੀ, ਬਾਕੀ ਠੰਡੀ ਬੜੀ ਵੈੜ।
ਤੇ ਬਾਕੀ ਥੱਲੇ ਵੀ ਜੇਕਰ ਆਪਾਂ ਗੱਲ ਕਰੀਏ ਤੇ ਹੱਥੀ ਮੁੱਠੀ ਦਾ ਥਣ ਆਪਾਂ ਤੁਹਾਨੂੰ ਕਹਿ ਦਿੱਤਾ। ਇਹ ਧਿਆਨ ਕੇ ਮੇਰਾ ਵੀਰ ਕੋਈ ਇਹ ਨਹੀਂ ਕਹਿੰਦਾ ਵੀ ਯਾਰ ਕੋਈ ਥਣ ਛੋਟਾ। ਬਾਕੀ ਲਾਏ ਬਣਾਏ ਪਈ ਹੈ ਗਰਮ ਵਾਲੀ, 8-7 ਦਿਨਾਂ ਦੇ ਵਿੱਚ ਚੰਗੀ ਆ ਜੂਗੀ ਥੱਲੇ।
ਬਾਕੀ ਵੈੜ ਨਾ ਚੱਡਾ ਚੰਗਾ ਬਣਾਊ ਐਵੇਂ, ਗਾੜ ਬਹੁਤ ਜ਼ਿਆਦੀ ਵੈੜ ਦੀ, ਗਾੜ ਵੀ ਚੰਗੀ ਬਣਾਊ ਤੇ ਪਛਾੜ ਵੀ ਚੰਗੀ, ਵਾਲੇ ਦੇਣਾ 10-12 ਲੈਂਦੀ ਵੱਛੀ।
ਹਾਂ ਆ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਗਾਵਾਂ ਤੁਹਾਨੂੰ ਪਤਾ ਦਿਨੋਂ ਦਿਨ ਸੁਣੀਆਂ ਸੁਣੀਆਂ ਬਣ ਜਾਂਦੀਆਂ।
ਵੀ ਅੱਜ ਹੋਰ ਕੱਲ ਹੋਰ, ਬਿਲਕੁਲ ਦਿਨੋਂ ਦਿਨ ਫਰਕ ਪਈ ਜਾਣਾ ਇਹਨੂੰ ਤੇ, ਠੀਕ ਹੈ ਜੀ।
ਹਾਂਜੀ ਹਾਂਜੀ, ਪੈ ਜਾਂਦਾ। ਦੂਜਾ ਸੂਆ ਵੀਰ ਜੀ ਸੋਹਣੀ ਵੱਛੀ, ਬਾਕੀ ਫੇਸ ਕੁਆਲਿਟੀ ਬਹੁਤ ਵਧੀਆ, ਸਾਰੀ ਵੱਛੀ ਸਾਫ ਆ।
ਹਾਂ, ਬੜੀ ਸਾਫ ਸੁਥਰੀ ਹੈ, ਸਾਰੀ ਚੰਗੀ ਆ, ਸਾਰੀ ਚੰਗੀ ਹੈ।
ਲਓ ਵੀ ਭਰਾਵੋ, ਠੀਕ ਆ ਜੀ। ਤੇ ਕ੍ਰੋਸ ਜਿਹਾ ਹੈਗਾ ਮੇਰੇ ਵੀਰੋ, ਗਾਂ ਨੂੰ ਕਿਤੇ ਵੀਰ ਜਿਵੇਂ ਆਪਾਂ ਬਿਲਕੁਲ ਸੀਜ਼ਨ ਗਰਮੀ ਦਾ ਆਉਣ ਵਾਲਾ, ਤੇ ਗਰਮੀ ਦੇ ਵਿੱਚ ਵੀ ਕਰਮ ਵਾਲੀ ਨੂੰ ਕੋਈ ਇਹ ਨਹੀਂ ਵੀ ਹੌਕ ਹੌਕ ਦੀ ਹੋਊਗੀ, ਕਿਤੇ ਨਾ ਕਿਤੇ ਖੜ ਗਈ ਤੇ ਕ੍ਰੋਸ ਆਂਗਾ, ਠੀਕ ਆ ਜੀ।
ਆ ਗੋਇਆ ਇਕੱਠਾ ਕਰ। ਬਾਕੀ ਵਾਲੇ ਨਾ ਲਾਲੂ ਬਹੁਤ ਢਿੱਲੇ ਵੱਛੀ। ਆ ਪੌੜਾ ਜਿਹਾ ਫੜੀ ਮੜਾ। ਬਸ ਨਾ ਡਰ, ਨਾ ਡਰ, ਨਾ ਡਰੀ ਆ, ਨਾ ਡਰ।
ਠੀਕ ਆ। ਅੱਛਾ ਸੁਖਦੇਵ,
ਬਾਕੀ ਵੱਛੀ ਨਾ 17 18 ਕਿਲੋ ਵਾਲੀ ਆ, ਬਹੁਤ ਜ਼ਿਆਦਾ ਚੰਗੀ ਵੱਛੀ, ਵਜਨ ਲੋਡ ਵੀ ਚੰਗਾ ਵਾ।
ਹਾਂ ਹਾਂ ਹਾਂ
ਬਾਕੀ ਥਣ ਥੁਣ ਬਹੁਤ ਜਗ੍ਹਾ ਹੱਥ ਦੀ ਚਵਾਈ ਵਾਲੇ, ਵੱਛੀ ਕੱਚੀ ਆ, ਸਿਰਫ ਦਿਨ 10 ਲੈਂਦੀ ਆ।
ਹਾਂ, ਵਾਲੂਗੀ ਥੱਬੇ ਥੱਲੇ ਕਰਮ ਵਾਲੀ ਅਜੇ ਅਜੇ ਸਮੇਂ ਦੇ ਅਕੋਰਡਿੰਗ ਹੀ ਗੱਲ ਬਣਨੀ ਆ।
ਬਾਕੀ ਠੰਡੀ ਧੀਰੀ ਐ ਬਣ ਜੂਗੀ ਪੂਰੀ। ਹਾਂਜੀ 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 ਬਸ।
ਤੇ ਇਹ ਸੁਖਦੇਵ ਕਿੰਨੇ ਦੀ ਦੇ ਰਹੇ ਆ ਅੱਜ ਵੀਰ?
ਇਹੋ ਜਿਹੀਆਂ ਵੈੜਾਂ ਦਾ ਵੀਰ ਜੀ ਲੋਕ ਮੁੱਲ ਤੇ 70 70 75 75 ਹਜ਼ਾਰ ਕਰੀ ਜਾਂਦੇ, ਤੁਹਾਨੂੰ ਪਤਾ ਵਾ, ਤੁਸੀਂ ਵੀਡੀਓ ਪਾਉਂਦੇ ਜੋ।
ਆ ਆ ਹਾਂ ਆ ਹਾਂ,
ਬਾਕੀ ਆਪਾਂ ਉਹ ਮੁੱਲ ਨਹੀਂ ਕਰਨਾ, ਆਪਾਂ ਉਹ ਕਰਨਾ ਜਿਹੜੇ ਪੈਸੇ ਵੱਟ ਲੈਣੇ ਆ, ਜ਼ਿਆਦਾ ਲੰਮ ਚੜਾ ਵਾਲਾ ਕੰਮ ਨਹੀਂ ਕਰਨਾ। ਵੱਛੀ ਦਾ ਮੁੱਲ 60,000 ਤੇ 55,000 ਦੀ ਜੱਸ ਨੌ ਹਾਂਜੀ 55,000।
55 ਦੀ।
ਬਾਕੀ ਜਿੱਦਣ ਵੱਛੀ ਤਿਆਰ ਹੋ ਗਈ ਭਾਵੇਂ 60 ਦੀ ਵੱਛੀ ਵੇਚ, ਉਹ ਦਿਨ ਵੱਛੀ ਹੋਰ ਹੋਏ ਨਹੀਂ, ਹਲੇ ਬੱਚੇ ਕੱਚੀ।
ਹੂੰ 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 ਹੂੰ। ਲਓ ਵੀ ਦੋਸਤੋ, ਅੱਜ ਕਰੋ ਚੈੱਕ, ਅੱਜ ਤੁਹਾਨੂੰ ਜਿਹੜੀ 55,000 ਦੀ ਮਿਲ ਜਾਣੀ ਹੈ, ਠੀਕ ਆ।
ਬਾਕੀ ਕਿਉਂ ਵੀਰ ਭਰਾ ਨੇ ਕਿਸੇ ਨੇ ਖੜਨੀ ਹੋਵੇ ਵੇਚਣ ਵਾਲੇ ਨੂੰ ਵੀ, ਉਹਨੂੰ ਵੀ 2 ਰੁਪਈਏ ਜਾ ਕੇ ਲੱਭ ਜਾਣਾ।
ਲੱਭ ਜਾਣਾ, ਰੋਟੀ ਦਿੰਦੀ ਹੈ ਗਾਂ, ਤਿਆਰੀ ਕੋਈ 2-4 ਦਿਨ ਸਾਂਭਣੀ ਆ।
ਹਾਂ ਗੱਲ ਬਸ। ਹਾਂਜੀ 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 ਬਸ।
ਚੰਗੀ ਵੈੜ ਆ, ਸਫਾਈਆਂ ਸਫੂਈਆਂ ਪੂਰੀਆਂ ਨੇ। ਇੱਧਰ ਇੱਕ ਤੁਹਾਨੂੰ ਡੱਬੀ ਵੈੜ ਆਪਾਂ ਦਿਖਾ ਦਿੰਨੇ ਆ। ਇਹ ਸੁਖਦੇਵ ਸੂਈ ਤਾਜੀ ਆ?
ਇਹ ਵੀਰ ਜੀ ਗਾਂ ਸੂਈ ਆ 15 16 ਦਿਨਾਂ ਦੀ।
ਅੱਛਾ,
ਇਹ ਗਾਂ ਕੋਲ ਦੁੱਧ ਸੀ 23 24 ਕਿਲੋ।
ਓਕੇ।
ਇਹ ਨਾ ਵਹਿੜ ਜੋ ਲਾਉਣ ਲੱਗੇ ਉਦੋਂ ਥਣ ਤੇ ਲੱਗੀ ਸੱਟ ਆਵੇ, ਗੱਡੀ ਦੇ ਲਾਉਣ ਲੱਗਿਆ ਨਾ ਆਵੇ ਆ ਗਿਆ ਡਾਲੇ ਦੇ ਵਿੱਚ ਪੱਤਰੀ ਖੁੱਭ ਗਈ ਆ।
ਅੱਛਾ ਅੱਛਾ ਅੱਛਾ, ਗੱਡੀ ਤੋਂ ਲਾਉਣ ਲੱਗੇ। ਅੱਛਾ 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 ਅੱਛਾ,
ਹਾਂ ਤੇ ਬਾਕੀ ਥਣ ਨਾ ਵਗਦਾ ਪੂਰਾ ਵਾ, ਕੋਈ ਇਹ ਛੱਟਾ ਹੀ ਸਿਰਫ ਮਾਰਦਾ, ਥਣ ਘੱਟ ਵੱਧ ਨਹੀਂ ਹੈਗਾ।
ਹਾਂ, ਅੱਛਾ।
ਹੁਣ ਦੁੱਧ ਜਿਹੜਾ ਠੰਡਾ ਕਰਕੇ ਵਾ 18 ਕਿਲੋ ਹੋਊ ਵੈੜ ਕੋਲ, ਆਪਾਂ 17 ਕਿਲੋ ਕਹਿ ਕੇ ਦਵਾਂਗੇ ਵੈੜ ਕੋਲ।
ਦੁੱਧ 17 ਦੀ ਐਨ ਪੂਰੀ ਤਸੱਲੀ ਜਿਹੜੀ
ਹਾਂ ਬਾਕੀ ਜਦੋਂ ਵੈੜ ਐਦਾਂ ਨਹੀਂ ਚੋਂਦੀ ਵੀ ਜਦੋਂ ਆਪਾਂ ਹੱਥ ਲਾਈਏ ਥਣਾਂ ਨੂੰ ਪਹਮ ਆਉਂਦੀ ਹੈ ਨਾ, ਉਦੋਂ ਥਣ ਵਗਦਾ, ਉਦੋਂ ਵਗਦਾ, ਪਹਿਲੋਂ ਨਹੀਂ ਵਗਦਾ ਵੀ।
ਆ, ਉਦੋਂ ਵਗਦਾ
ਬਾਕੀ ਬਾਲਟੀ ਥੱਲੇ ਰੱਖ ਕੇ ਚੋ, ਕੋਈ ਗੱਲਬਾਤ ਨਹੀਂ, ਛੱਟਾ ਇਹ ਥਣ ਫੁੱਲ ਮਾਰਦਾ ਜੀ।
ਬਿਲਕੁਲ, ਛੱਟਾ ਮਾਰਦਾ।
ਕਿਉਂ ਵੀਰ ਭਰਾ ਮੈਂ ਵੀ ਕੋਈ ਆਖੇ ਮੁੜ ਕੇ ਬੰਦਾ ਬੁਰਾ ਲੱਗਦਾ, ਇਹ ਛੱਟਾ ਫੁੱਲ ਮਾਰਦਾ।
ਹਾਂਜੀ ਬਿਲਕੁਲ,
ਬਾਕੀ ਦੂਜਾ ਸੂਆ ਵੈੜ ਦਾ ਹੈ ਦੂਜਾ।
ਹੈਗੀ ਦੂਜਾ ਨਾ। ਲਓ ਦੋਸਤੋ, ਹੈ ਦੂਜੇ ਨਾ। ਬਾਕੀ ਇੱਕੋ ਇੱਕ ਗੱਲ ਜਿਹੜੀ ਆ, ਬਿਲਕੁਲ ਉਲਟ ਬਹਿ ਨਹੀਂ ਲੱਗਦਾ ਥਣ। ਇਹ ਵੀਰ ਦਾ ਵੀ ਥੋੜੀ ਸੱਟ ਲੱਗ ਗਈ ਸੀ ਡਾਲੇ ਦੇ ਵਿੱਚ ਆਉਣ ਕਰਕੇ, ਤੇ ਵਰਦਾ ਪੂਰਾ ਥਣ, ਪਰ ਭੂਰ ਜਿਵੇਂ ਕਹਿ ਦਈਏ ਵੀ ਛੱਟਾ ਛੱਟਾ ਲਾਉਂਦਾ, ਠੀਕ ਆ ਜੀ। ਬਾਕੀ ਤਿੰਨੇ ਥਣ ਪ੍ਰੋਪਰ ਇੱਕ ਧਾਰ ਆ, ਠੀਕ ਆ ਜੀ, ਮੋਟੀ ਧਾਰ ਆ, ਤੇ 17 ਕਿਲੋ ਦੁੱਧ।
ਬਾਕੀ ਠੰਡੀ ਬੜੀ ਆ ਸੰਧੂ ਸਾਹਿਬ ਵੈੜ, ਐ ਠੰਡੀ ਧੀਰੀ ਦੇ ਏਡੀ ਅੰਤੀ ਕੋਈ ਨਹੀਂ ਕਰਮ ਵਾਲੀ ਦੇ। ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ, ਬਾਕੀ ਚਵਾ ਪਹਮਾ ਦੀ ਸਾਰੀ ਚੰਗੀ ਆ ਵੈੜ, ਕੋਈ ਗੱਲ ਨਹੀਂ ਬਾਤ ਨਹੀਂ।
ਆਹ ਦੇਖੋ ਜੀ,
ਆਹ ਥਣ ਵੀਰ ਜੀ ਛੱਟਾ ਮਾਰਦਾ, ਬਾਕੀ ਚੋਣ ਲੱਗਿਆ ਨੀ ਗਾਂ ਕੋਹਾਂ ਦੀ।
ਆਹ ਦੇਖੋ ਜੀ, ਠੀਕ ਆ ਜੀ।
ਆਹ ਥਣ ਆ ਨਾ ਜਿਹੜਾ, ਇਹ ਛੱਟਾ ਮਾਰਦਾ ਫੁੱਲ, ਦੱਸ ਕੇ ਦੇਣੀ ਅਗਲੇ ਵੀਰ ਭਰਾ ਨੂੰ।
ਆਹ ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਜੋ ਨਾਰਮਲੀ ਇੱਕ ਪੁਆਇੰਟ ਵਾਲੀ ਗੱਲ ਸੀ, ਉਹ ਵੀਰ ਨੇ ਦੱਸ ਦਿੱਤੀ ਹੈ ਵੀ ਕੀ ਕਾਰਨ ਬਣਿਆ ਡਾਲੇ ਜਾਣ ਕਰਕੇ ਜਿਹੜਾ ਤੁਸੀਂ ਵੇਖ ਸਕਦੇ ਹੋ ਵੀ ਸੱਟ ਜ਼ਰੂਰ ਹੈਗੀ ਉੱਪਰ।
ਬਾਕੀ
ਹਾਂ।
ਬਾਕੀ ਚੋਣ ਲੱਗਿਆ ਨਹੀਂ ਲੱਤ ਮਾਰਦੀ, ਚੋਣ ਲੱਗਿਆ ਲੱਤ ਨਹੀਂ ਮਾਰਦੀ, ਸਿਰਫ ਜਿਹੜੀ ਸੱਟ ਲੱਗਣ ਕਾਰਨ।
ਹਾਂ
ਬਾਕੀ ਇਹ ਗਾਂ ਕੋਲ ਦੁੱਧ 23-24 ਕਿਲੋ ਨੂੰ ਟੀਕੇ ਟਾਕੇ ਲਗਵਾਏ ਸੁੱਕੇ, ਉਹਦੇ ਨਾਲ ਦੁੱਧੋਂ ਗਾਂ ਘਟੀ ਆ।
ਹਾਂ ਹਾਂ, ਟ੍ਰੀਟਮੈਂਟ ਜਿਹੜਾ ਫਿਰ ਹੁਣ ਚੱਲੀ ਜਾਂਦਾ ਮਾੜਾ ਮਾੜਾ, ਹਾਂ ਹੌਲੀ ਹੌਲੀ ਰਿਕਵਰੀ ਹੋ ਜਾਊਗੀ, ਰਿਕਵਰੀ ਹੁੰਦੀ ਪਈ ਹੈ।
ਹੁਣ ਨਾ ਬਿਲਕੁਲ ਓਕੇ ਹੁਣ। ਹੁਣ ਖਾ ਕੱਲੀ ਮੈਂ ਟੂਬ ਹੀ ਲਾਉਣਾ ਚਾਹੇ ਮਾੜਾ ਦੇਸੀ ਘਿਓ ਲਾਉਣਾ, ਸੋਖਤਾ ਹੋ ਜਾਊਗਾ। ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਆ ਤੁਸੀਂ ਵੀ ਸਿਆਣੇ ਜੋ ਥਣ ਦਾ ਕੰਮ ਆ ਤੇ ਟੀਕੇ ਚੰਗੇ ਹੀ ਲਵਾਉਣੇ ਪੈਣੇ ਕਰਕੇ ਤੇ ਫੇਰ ਵੀ ਦੁੱਧੋਂ ਗਾਂ ਘਟੀ ਆ।
ਲਓ ਵੀ ਭਰਾਵੋ, ਠੀਕ ਆ, ਆਪਣੀ ਬਿਲਕੁਲ ਬਿਲਕੁਲ ਜੀ, ਬੜਾ ਨਾਜ਼ੁਕ ਜਿਹਾ ਕੰਮ ਆ।
ਹਾਂਜੀ ਹਾਂਜੀ।
ਹੋਰ ਪਾਸੇ ਸੱਟ ਲੱਗੀ ਹੋਵੇ ਤਾਂ 100 ਬੰਦਾ ਚਲੋ ਘਾਲੋਂ ਵੀ ਕਰ ਜਾਂਦਾ।
ਚਾਹੇ ਇਹ ਰੋਜ਼ ਦੋ ਡੰਗ ਚੋਣਾ ਫੜ ਕੇ ਸਵੇਰੇ ਵੀ ਤੇ ਸ਼ਾਮ ਵੀ।
ਹਾਂ ਹਾਂ ਹਾਂ, ਉਹ ਵਿਆਹ ਛਿੜਦਾ ਰਹਿੰਦਾ ਥਣ।
ਹਾਂਜੀ ਹਾਂਜੀ, ਛਿੜਦਾ ਰਹਿੰਦਾ ਵਾ।
ਤੇ 17 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਥੱਲੇ, ਮਗਰ ਬੱਚਾ ਇਹਦੇ, ਠੀਕ ਆ।
ਬਾਕੀ ਹੋਰ ਅੱਛਾ ਵਾ, 15 ਦਿਨਾਂ ਦੀ ਵੈੜ ਸੂਈ ਆ, ਵੱਡੀ ਵੈੜ ਆ।
ਬਾਕੀ ਕੱਦ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਬਾਕੀ ਅਨਫੋਰਚੂਨੇਟਲੀ ਚਲੋ ਕਾਰਨ ਕੋਈ ਵੀ ਕਦੀ ਬਣ ਸਕਦਾ ਕਿਸੇ ਪਸ਼ੂ ਨਾਲ, ਕਿਸੇ ਬੰਦੇ ਨਾਲ। ਤੇ ਚਲੋ
ਬਾਕੀ ਇੱਕ ਗੱਲ ਹੈਗੀ ਸੰਧੂ ਸਾਹਿਬ, ਦਿਨ ਪੰਜ ਚਾਰ ਹੀ ਆ, ਟੀਕੇ ਟਾਕੇ ਬਿਲਕੁਲ ਹੁਣ ਕੰਮ ਹੋ ਗਿਆ, ਦੁੱਧ ਵੱਛੀ 23-24 ਕਿਲੋ ਫਿਰ ਕਰ ਜੂਗੀ। ਵੱਡੀ ਵੈੜ ਆ, ਵਜਨ ਬਸ ਬਾਕੀ ਵਜਨ ਵੱਟੇ ਵਾਲੀ ਆ ਵੈੜ, ਕੋਈ ਗੱਲ ਨਹੀਂ ਕੋਈ ਬਾਤ ਨਹੀਂ ਆ।
ਆਹਾ ਵੀ ਉਹ ਥੋੜਾ ਟੀਕੇ ਟੱਲੇ ਕਰਨੇ ਆ, ਦਵਾਈ ਮੈਡੀਸਿਨ ਕਰਕੇ ਘਟ ਗਈ ਕਿਤੇ ਨਾ ਕਿਤੇ, ਠੀਕ ਆ ਜੀ। ਲਓ ਵੀ ਭਰਾਵੋ, ਠੀਕ ਆ, ਇਹ ਵੈੜ ਜਿਹੜੀ ਆਪਾਂ ਦੋਸਤੋ ਤੁਹਾਨੂੰ ਦਿਖਾਤੀ ਆ, ਤੇ ਮਗਰ ਬੱਚਾ ਤੁਹਾਨੂੰ ਬੱਚਿਆਂ ਦਾ ਦਿਖਾ ਦਿੰਦੇ ਆ, ਕੋਈ 18 17 15 ਕੁ ਦਿਨਾਂ ਦਾ ਜਿਹੜਾ ਸੂਆ ਆ ਬੱਚਾ
ਬਾਕੀ ਚੋਣ ਚਾਣ ਵਾਲੀ ਚੰਗੀ ਆ ਗਾਂ ਸੰਧੂ ਸਾਹਿਬ, ਉਹਦਾ ਤੇ ਗਾਂ ਹੈਗੀ ਸੀ 70-72,000 ਰੁਪਏ
ਆ, ਕੋਈ ਸ਼ੱਕ ਨਹੀਂਗਾ, ਬੱਚੀ ਬੜੀ ਸੁੰਦਰ, ਜਿਹਦੀ ਸਫਾਈਆਂ ਸਫੂਈਆਂ ਪੂਰੀਆਂ ਸੀ।
ਹੈਗੀ ਸੀ ਨਾ। ਤੇ ਬਾਕੀ ਇਹ ਆ ਤੇ ਦੁੱਧ ਹੁਣ ਵੀਰ 18 ਕਿਲੋ ਆਪਾਂ 17 ਕਹਿ ਕੇ ਦੇਣਾ ਜੀ, ਠੀਕ ਹੈ ਨਾ।
ਹਾਂ ਹਾਂ
ਬਾਕੀ ਥਣ ਛਟਾ ਜ਼ਰੂਰ ਮਾਰਦਾ ਅਗਲਾ, ਉਹ ਦੱਸਦਾ, ਬਾਕੀ ਹੋਰ ਤਿੰਨਾਂ ਥਣਾਂ 'ਚ ਕੋਈ ਫਾਲਟ ਨਹੀਂ ਹੈਗਾ, ਜਿਹੜਾ ਥਣ ਉਹ ਪਹਿਲੋਂ ਦੱਸਦਾ ਵਾ।
ਹਾਂ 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 ਆ ਬਿਲਕੁਲ
ਬਾਕੀ ਸੰਧੂ ਸਾਹਿਬ ਹੁਣ ਮੁੱਲ ਭਾਵੇਂ 60 62 ਕਰੀ ਜੀ, ਜੈਸ 9 55,000 ਦੀ ਗਾਂ ਦੇ ਦੇ।
55 ਦੇ ਹੋਰ ਲੈਸ ਕਰਦੇ ਜਾਣਦੇ, ਬਿਲਕੁਲ ਨਰਮ ਜਿਹੇ ਰੇਟ ਤੇ, ਬਾਕੀ ਆਪਦਾ ਹਿਸਾਬ ਕਿਤਾਬ ਲਾ ਕੇ
ਗਾਂ ਵਧੀ ਨਰਮ ਰੇਟ। ਬਾਕੀ ਗਾਂ ਸੰਧੂ ਸਾਹਿਬ ਬੜੀ ਆ, ਬਾਕੀ ਦੁੱਧ 23-24 ਕਿਲੋ ਨੇ ਕਰਮ ਵਾਲੀ ਨੇ ਫਿਰ ਕਰ ਜਾਣਾ ਵਾ, ਤੁਸੀਂ ਵੀ ਸਿਆਣੇ ਜੋ।
ਆ। ਬਿਲਕੁਲ ਜੀ ਬਿਲਕੁਲ। ਚਲੋ ਬਾਕੀ ਥੋੜਾ
ਬਾਕੀ ਥਣ ਹਾਰਾ ਚੰਗਾ ਵਾ, ਥਣ ਨਹੀਂ ਮਾੜਾ ਵੀ। ਉਹ ਹੁਣ ਆਪਾਂ ਬੈਠੇ ਗਾਂ ਆਪਾਂ ਹਮਾਈ ਦੇ ਥਣ ਡਹਿ ਪਿਆ ਬਗਾ
ਜਿਹਾ ਪਸਮਾ ਚ ਆਉਣ ਤੋਂ ਬਾਅਦ ਪ੍ਰੈਸ਼ਰ ਪੈ ਗਿਆ ਜਿਵੇਂ ਉਦੋਂ ਵਗਤੀ।
ਉਦਾਂ ਭਾਵੇਂ ਸਵੇਰੇ ਚੋਲੋ ਸ਼ਾਮਾਂ ਤੀਕਰ ਬੂੰਦ ਵੀ ਨਹੀਂ ਨਿਕਲਦੀ, ਜਦੋਂ ਆਪਾਂ ਥੱਲੇ ਬਹਿ ਜਾਂਦੇ ਪਹਮਾ ਮਾਰਦੀ ਉਹ ਆਟੋਮੈਟਿਕ ਵਗਣ ਡਹਿ ਪੈਂਦਾ ਥਣ।
ਬਿਲਕੁਲ ਜੀ ਬਿਲਕੁਲ।
ਹਾਂ ਗੱਲ ਆ।
ਤੇ 55 ਤੋਂ ਕੀ ਕਰਾਂਗੇ ਆ ਸਕਦੇ ਇਹਦਾ ਲੈਣ ਦੇਣ ਮਾਨਤਨ ਐਂਡ ਤੋਂ ਐਂਡ 52 ਦੀ, ਠੀਕ ਆ ਬਾਈ।
ਜਿਹੜੀ ਦੇ ਦੇਣੀ ਆ 52,000 ਦੀ ਵੱਛੀ ਦੇ ਦੇਗੇ, ਪੂਰੇ 50 ਦੀ ਦੇ ਦਿਆਂਗੇ, ਜਿਆਦੀ ਸਿਰ ਖਪਾਈ ਨਹੀਂ ਕਰਨੀ। ਬਾਕੀ ਤੁਸੀਂ ਵੀ ਸਿਆਣੇ ਸੰਧੂ ਸਾਹਿਬ, ਸਾਰਾ ਸਿਆਲ ਰੱਜ ਕੇ ਚੋਈਏ, ਨਾਲੇ ਜ਼ਖਮ ਰਾਜੀ ਹੋਏ ਨਾ ਤੇ ਫੱਗਣ ਚ ਜਿਹਨੂੰ ਮਰਜ਼ੀ ਜਾ ਕੇ 45,000 ਦੀ ਫਿਰ ਗਾਂ ਵੇਚ ਦੀ।
ਬਿਲਕੁਲ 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 ਜੀ ਬਿਲਕੁਲ।
ਇਹ ਕੁੜੀ ਮੋਗਾ ਆਉਂਦੀ ਗਾਂ ਦੇ ਆ, ਜਿਹੜਾ ਥਣ ਛਟਾ ਜ਼ਰੂਰ ਮਾਰਦਾ ਵੇ।
ਮੈਂ ਤੁਹਾਨੂੰ ਦਿਖਾਈ ਹੈ ਤੋਕੜ ਗੱਬਣ ਤੇ ਇੱਕ ਵੱਛੀ ਤੋਕੜ ਗੱਬਣ, ਇੱਕ ਟੁੱਕੀ ਪੂਰੀ ਤਿਆਰੀ ਦੇ ਵਿੱਚ, ਇਹ ਬਲੈਕ ਰੰਗ ਦੇ ਵਿੱਚ ਵੈੜ ਦਿਖਾਈ ਆ। ਤੇ ਸੁਖਦੇਵ ਇੱਕ ਨੰਬਰ ਕਰ ਸਾਂਝੇ ਆਪਣੇ ਵੀਰ।
73475 86522। ਆ ਕਰਮ
ਠੀਕ ਹੈ ਜੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।